ਹੂੰ।
ਮੈਂ ਇੱਕ ਹੋਰ ਤਜਰਬੇ ਦੀ ਗੱਲ ਦੱਸਣੀ ਆ ਬਾਈ।
ਹੂੰ।
ਕਹਿੰਦੇ ਆ ਗਾਉਂ ਵੇਲੇ ਲੋਕ ਗਧੇ ਨੂੰ ਬਾਪ ਕਹਿੰਦੇ ਆ। ਇਹ ਬਿਲਕੁਲ ਸੱਚ ਹੈ।
ਹਾਂ।
ਉਹ ਬੰਦੇ ਮੇਰੀ ਵੀਡੀਓ ਸੁਣਦੇ ਆ, ਕੈਨੇਡਾ 'ਚ ਮਾਲਕ ਸੀ ਆਪਣੇ, ਮੈਨੂੰ ਬਿਨਾਂ ਤੋਲੇ ਰੁਪਈਏ ਦਿੰਦੇ ਸੀ ਉਹ, ਠੀਕ ਹੈ।
ਹਾਂ। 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 ਹੂੰ।
ਪਰ ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜੇ ਰੁਪਈਏ ਆ ਵੀ ਆਪਾਂ ਉਨਾ ਚਿਰ ਹੀ ਦੇਣੇ ਆ, ਜਦੋਂ ਆਪਾਂ ਕਾਮਯਾਬ ਹੋ ਗਏ ਯਾਰ ਹਟਾ ਦਿਆਂਗੇ।
ਹੂੰ। ਹੂੰ। ਹਾਂ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਕਹਿੰਦੇ ਆ ਫਲਾਨਿਆਂ ਦੀ ਬਹੂ ਆਈ ਸੀ ਯਾਰ, ਉਹਨਾਂ ਦੇ ਬਾਰੇ ਨਿਆਰੇ ਹੋ ਗਏ, ਫਲਾਨਿਆਂ ਦੇ ਘਰੇ ਫਲਾਨਾ ਮੈਂਬਰ ਪੈਦਾ ਹੋਇਆ, ਬੱਚਾ ਪੈਦਾ ਹੋਇਆ, ਉਦੋਂ ਬਾਅਦ 'ਚ ਯਾਰ ਜ਼ਮੀਨਾਂ ਹੀ ਲਈ ਜਾਂਦੇ ਆ, ਠੀਕ ਹੈ।
ਹਾਂ। ਹਾਂ।
ਉਹ ਹੁੰਦੀ ਹੈ ਉਹਦੀ ਆਉਣ ਵਾਲੇ ਦੀ ਕਿਸਮਤ, ਤਕਦੀਰ, ਲੱਕ ਹੁੰਦਾ ਬੰਦੇ ਦਾ।
ਹਾਂ। ਲੱਕ ਹੁੰਦਾ। ਹਾਂ।
ਉਹਨੂੰ ਇਹ ਨਹੀਂ ਪਤਾ ਵੀ ਜਦੋਂ ਉਹਨੇ ਜਾਣਾ ਉਦੋਂ ਵੀ ਸਾਰਾ ਕੁਝ ਲੈ ਕੇ ਜਾਣਾ ਵਾਪਿਸ, ਠੀਕ ਹੈ।
ਹੂੰ।
ਚਲੋ ਮੈਂ ਬੱਸ ਚਲਾਉਂਦਾ ਰਿਹਾ ਤੇ ਮੇਰੇ ਨਾਲ ਇੱਕ ਹਾਸੇ ਵਾਲੀ ਗੱਲ ਯਾਦ ਆ ਗਈ। ਸਾਡਾ ਮਾਲਕ ਐ ਬੋਰਨਰ ਤੇ ਬੈਠਾ ਤੇ ਸਪੈਸ਼ਲ ਲੱਗੀ ਸੀ ਗੱਡੀ, ਇੱਧਰ ਖੜੀਆਂ ਇੱਧਰ ਖੜੀਆਂ, ਤਰਨ ਤਰਨ ਬਾਈਪਾਸ ਐ ਲੈਣਾਂ ਲੱਗੀਆਂ ਟਰੱਕਾਂ ਦੀਆਂ।
ਹਾਂ। ਹਾਂ।
ਮੈਂ ਕੀ ਕਰਿਆ ਭਰਾਵਾ, ਜਦੋਂ ਜਮਾਂ ਮੈਨੂੰ ਤਾਂ ਪਤਾ ਸੀ ਵੀ ਗੱਡੀ ਲੰਘ ਜੂ, ਆਪਣੀ ਤਾਂ ਜੱਜਮੈਂਟ ਹੁੰਦੀ ਆ ਯਾਰ।
ਹੂੰ।
ਜਦੋਂ ਜਮਾਂ ਇਹ ਵੀ ਇੱਕ ਆਏ ਆ ਬੰਦਾ ਜੇ ਕਹੇ ਨਾ ਮੈਂ ਉਸਤਾਦ ਐ, ਮੈਂ ਮਾੜੀ ਆ, ਉਸਤਾਦ ਇੱਥੇ ਕੋਈ ਨਹੀਂ, ਆਪ ਤੋਂ ਜੇ ਕੋਈ ਚੰਗੀ ਗੱਡੀ ਚਲਾਉਂਦਾ ਤਾਂ ਉਹਨੂੰ ਸ਼ਾਬਾਸ਼ੀ ਦਿਓ, ਉਹ ਤੋਂ ਗੁਣ ਲਓ।
ਹੂੰ। ਹਾਂ। ਹੂੰ।
ਇਹਦੀ ਮੈਂ ਆਪਣੇ ਵਾਲੀ ਗੱਡੀ ਦੀ ਮਿਸਾਲ ਦਿੰਦਾ ਤੁਹਾਨੂੰ, ਠੀਕ ਹੈ ਨਾ।
ਹਾਂ। ਹਾਂ।
ਮਤਲਬ ਮੇਰੇ 'ਚ ਇਹ ਗੁਣ ਸੀਗਾ, ਮੈਨੂੰ ਪਤਾ ਸੀ ਜਿਹੜਾ ਮੇਰੇ ਤੋਂ ਸੋਹਣੀ ਗੱਡੀ ਚਲਾਉਂਦਾ ਜਾਂ ਮੇਰੇ ਤੋਂ ਚੰਗਾ ਡਰਾਈਵਰ ਹੈ, ਚੰਗੀ ਜੱਜਮੈਂਟ ਹੈ, ਮੈਂ ਆਪਾਂ ਉਹਦੇ ਮੂਹਰੇ ਝੁਕਦੇ ਸੀ ਵੀ ਵਾਕਈ ਤੈਨੂੰ ਜੱਜਮੈਂਟ ਹੈ ਯਾਰ।
ਹੂੰ। ਹੂੰ। ਹੂੰ।
ਤੇ ਮੈਂ ਜਦੋਂ ਜਮਾਂ ਐਨ ਗੱਡੀ ਪੂਰੀ ਪੂਰੀ ਲੰਘਣੀ ਸੀ, ਮੈਨੂੰ ਤਾਂ ਪਤਾ ਸੀ ਬਾਈ ਸੂਤ ਭਾਰੀ ਫਰਕ ਰਹਿ ਜਾਂਦੇ ਹੁੰਦੇ ਜਦੋਂ ਜਾਂਦੀ ਹੈ ਬਾਈ ਦੀ, ਤੁਸੀਂ ਵੀ ਚਲਾਈ ਆਪ ਵੀ।
ਹੂੰ। ਹੂੰ।
ਮੈਂ ਮਾਰਿਆ ਕੰਨ ਤੇ ਚੌਥਾ, ਜਦੋਂ ਮੈਨੂੰ ਪਤਾ ਲੱਗਿਆ ਜਮਾਂ ਨੇੜੇ ਆ ਗਈ, ਪਹਿਲਾਂ ਤਾਂ ਮੈਂ ਬ੍ਰੇਕਾਂ ਮਾਰ ਲਈਆਂ, ਜਦੋਂ ਮੈਂ ਪੂਰੀ ਜੱਜਮੈਂਟ ਲੈ ਲਈ, ਮੈਂ ਕਿਹਾ ਵੀ ਲੰਘ ਜਾਣੀ ਹੈ।
ਹੂੰ।
ਮੈਂ ਮਾਰਿਆ ਚੌਥਾ, ਫਿਰ ਮਾਰਿਆ ਰੇਸ ਤੇ ਪੈਰ, ਉਹ ਐਂ ਹੋ ਗਿਆ, ਇਕੱਠਾ ਹੋ ਗਿਆ, ਕਹਿੰਦਾ ਲੰਘ ਹੀ ਗਈ।
ਅੱਛਾ। ਹਾਂ।
ਤੇ ਮੈਂ ਕਿਹਾ ਜੇ ਤੂੰ ਇਕੱਠਾ ਨਾ ਹੁੰਦਾ ਫਸ ਜਾਂਦੀ ਆ ਤੂੰ, ਮੈਂ ਕਿਹਾ ਐਂ ਜੇ ਕਰਿਆ ਤਾਂ ਲੰਘੀ ਆ ਇਹ।
ਹਾਂ।
ਕਹਿੰਦਾ ਜਾ ਯਾਰ, ਕਹਿੰਦਾ ਮੈਂ ਤਾਂ ਡਰ ਗਿਆ ਸੀ, ਕਹਿੰਦਾ ਮੈਂ ਕਿਹਾ ਫਸ ਨਾ ਜਾਵੇ।
<laughs> ਤੇ ਉਹਨੂੰ ਕਹਿ ਐਂ ਕਾਹਤੋਂ ਕੀਤਾ ਤੂੰ?
ਮੈਂ ਕਿਹਾ ਜੇ ਤੂੰ ਸੁੰਗੜਦਾ ਜਾਂ ਨਾ ਫਸ ਜਾਣੀ ਸੀ ਭਾਈ, ਮੈਂ ਕਿਹਾ ਤੇਰੇ ਸੁੰਗੜਦਾ ਹੀ ਨਿਕਲੀ ਆ ਇਹ, ਠੀਕ ਹੈ।
<laughs> ਹਾਂ। ਹਾਂ।
ਫੇਰ ਵੇਖ ਲੈ ਇੱਕ ਦਿਨ ਮੈਂ ਉਹਨੂੰ ਪਏ ਪਏ ਨੂੰ ਮੈਂ ਕਿਹਾ ਯਾਰ ਪੈਸਿਆਂ ਦੀ ਬਹੁਤ ਲੋੜ ਹੈ, ਮੈਂ ਕਿਹਾ ਜਲੰਧਰ ਨੂੰ ਨਾ ਚੱਲ ਗਏ, ਇੱਥੇ ਵੀ ਪੈਸਾ ਸੌਣਾ ਹੀ ਹੁੰਦਾ ਆ ਕਿ ਸਾਢੇ ਚਾਰ ਵਜੇ ਤਾਂ ਆ ਜਾਂਦੇ ਆ, ਸਾਢੇ ਚਾਰ ਵਜੇ ਘਰੇ ਆ ਜਾ ਕਰੋ, ਨਹਾ ਨੂਹ ਕੇ ਆ ਇੱਥੋਂ, ਮੈਂ ਕਿਹਾ ਚਾਰ ਘੰਟੇ ਹੁੰਦੇ ਆਪਣੇ ਕੋਲੇ, ਅੱਠ ਵਜੇ ਨੌ ਵਜੇ ਜਲੰਧਰ ਨੂੰ ਤੁਰ ਜਾ ਕਰਾਂਗੇ ਯਾਰ, ਜੇ ਸੌਣਾ ਕਿਸੇ ਨੇ ਦੋ ਘੰਟੇ ਸੌਂ ਲੂ।
ਹੂੰ। ਹਾਂ। ਹਾਂ। ਹੂੰ। ਅੱਛਾ। ਹੂੰ।
ਕਨੈਕਟਰ ਨੂੰ ਆਏ ਯਾਰ ਮੈਨੂੰ ਤਾਂ ਉਨੀ ਤਨਖਾਹ ਹੀ ਦੇਣੀ ਆ, ਰੁਪਈਏ ਤਾਂ ਇਹ ਲੈ ਜਾਂਦਾ, ਪਰ ਮੈਂ ਕਿਹਾ ਜਲੰਧਰ ਜਾਵਾਂ, ਕੁੱਟ ਬਹੁਤ ਪੈਂਦੀ ਆ।
ਹੂੰ। ਹੂੰ। ਹੂੰ।
ਲਾ ਮੈਂ ਕਿਹਾ ਜਲੰਧਰ ਦਾ, ਮੈਂ ਕਿਹਾ ਵੀ ਕਰਾਚੀ 'ਚ ਪੈਂਦਾ, ਕੁੱਟ ਪਊਗੀ।
ਹਾਂ।
ਮੈਂ ਕਿਹਾ ਮੈਂ ਨਾਲ ਆ ਤੇਰੇ, ਕੁੱਟ ਡਰਾਈਵਰ ਦੀ ਪੈਂਦੀ ਹੁੰਦੀ ਪਹਿਲਾਂ।
ਹਾਂ। ਅੱਛਾ।
ਮੈਂ ਕਿਹਾ ਚੱਲ ਤੂੰ, ਅਸੀਂ ਅੱਡੇ 'ਚ ਪੁੱਛਿਆ ਹਾਕਰ ਨੂੰ, ਰੋਡਵੇਜ ਵਾਲੇ ਨੂੰ, ਇੰਚਾਰਜ ਨੂੰ, ਮੈਂ ਕਿਹਾ ਯਾਰ ਗੱਡੀ ਭਰਾ ਦਿਆ ਕਰ ਜਲੰਧਰ ਨੂੰ।
ਹਾਂ। ਹੂੰ। ਹੂੰ।
ਉਹ ਕਹਿੰਦਾ ਭਰਾ ਦਿਆਂਗੇ। ਹੁਣ ਗੱਡੀ ਭਾਲੀ ਨਵੀਂ ਬਾਈ, ਜਹਾਜ਼ ਵਰਗੀ ਗੱਡੀ, ਨਾ ਵੇਖ ਸਕਾਈ ਵੇ ਏਅਰਲਾਈਨ, ਜਹਾਜ਼ ਹੀ ਬਣਾਤਾ ਬਾਈ।
ਹੂੰ। ਜਹਾਜ਼ ਹੀ ਬਣਾਤਾ। ਹਾਂ।
ਡਰਾਈਵਰ ਨਾਲ ਗੱਲ ਕਰਨੀ ਆ ਤੁਸੀਂ ਸਵਾਰੀਆਂ ਨੇ ਬਾਕੀ ਟਾਕੀ ਤੇ ਵੀ ਮੈਨੂੰ ਇੱਥੇ ਲਾ ਦੀ, ਮੈਨੂੰ ਇੱਥੇ ਲਾ ਦੀ ਬਾਈ, ਠੀਕ ਹੈ।
ਹਾਂ। ਅੱਛਾ। ਹਾਂ।
ਮਤਲਬ ਵੀ ਕੋਈ ਨਹੀਂ ਸੀਟੀਆਂ ਮਾਰੀ ਜਾਵੇ ਜਾਂ ਲਾਲੇ ਜ਼ੋਰ, ਕਨੈਕਟਰ ਪਤਾ ਹੀ ਨਹੀਂ ਲੱਗਦਾ ਸੀ ਅੰਦਰ ਬਾਈ।
ਅੱਛਾ।
ਕਨੈਕਟਰ ਕੋਲੇ ਅੱਡ ਬਾਕੀ ਟਾਕੀ ਹੁੰਦਾ ਸੀ ਗੱਲ ਕਰਨ ਨੂੰ, ਇੱਥੇ ਲਾ ਦੀ, ਮੰਦਰੀ ਲਾ ਦੀ, ਫਲਾਣੇ ਦਾ ਯਾਰ ਬਾਈ ਆਪਣਾ ਸਟਾਫ ਦਾ ਯਾਰ ਮਾਰਦੀ ਬ੍ਰੇਕ, ਹਨਾ, ਤੇ ਨਹੀਂ ਤਾਂ ਬਸ ਫਿਰ ਤੂੰ ਅੱਧਾ ਆ ਹੀ ਜਾਂਦਾ ਸੀ।
ਹਾਂ। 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 ਅੱਛਾ।
ਤੇ ਮੈਂ ਉਹ ਕਹਿੰਦਾ ਬਾਈ ਪੰਜ ਸੌ ਰੁਪਈਆ ਲਊ, ਮੈਂ ਕਿਹਾ ਲੈ ਲਈ।
ਹਾਂ।
ਕਾਹਦਾ?
ਲਾਉਣ ਦਾ ਜਲੰਧਰ ਨੂੰ। ਮੈਂ ਕਿਹਾ ਲੈ ਲਈ, ਦੇ ਦਿਆਂ, ਕਿਹੜੀ ਗੱਲ ਹੈ।
ਅੱਛਾ ਅੱਛਾ ਅੱਛਾ। ਹੂੰ। ਹੂੰ।
ਤੇ ਮੈਂ ਉਹੀ ਗੱਲ ਕਾਊਂਟਰ ਤੇ ਆ ਗਿਆ, ਜਦੋਂ ਮੈਂ ਉਹਨੂੰ ਪੰਜ ਸੌ ਰੁਪਈਆ ਦੇ ਕੇ ਜਦੋਂ ਸਾਹਮਣੇ ਕਰਕੇ ਲਾਈ ਨਾ ਐ, ਮੇਰਾ ਕਹਿੰਦਾ ਜਲੰਧਰ ਦਾ ਹੁਣ ਬੋਰਡ ਸੀ ਮੇਰੇ ਕੋਲੇ।
ਹੂੰ।
ਮੈਂ ਮਗਰਲੇ ਪਾਸੇ ਖੜ ਗਿਆ, ਪੌੜੀਆਂ ਨੂੰ ਹੱਥ ਪਾ ਕੇ। ਦੋ ਤਿੰਨ ਸਵਾਰੀਆਂ ਨੇ ਪੁੱਛਿਆ, ਕਹਿੰਦਾ ਜਲੰਧਰ ਜਾਊ ਇਹ?
ਹੂੰ।
ਬਿਲਕੁਲ ਜਾਊ ਜੀ। ਮੈਂ ਕਿਹਾ ਜਲੰਧਰ ਨੂੰ ਚੱਲੀ ਬਸ, ਇਹ ਤੋਂ ਬਾਅਦ ਇਹੀ ਹੈ।
ਹਾਂ।
ਵੜ ਕੇ ਤਕੜ ਤਕੜ ਖੜੀ ਸੀ।
ਹਾਂ।
ਠੀਕ ਹੈ।
ਹਾਂ।
ਉਹ ਆ ਗਿਆ ਮੇਰੇ ਕੋਲ, ਯਾਰ ਤੂੰ ਪਹਿਲਾਂ ਹੀ ਚੜਾਈ ਜਾਂਦਾ ਸਵਾਰੀਆਂ। ਮੈਂ ਕਿਹਾ ਆਪ ਹੀ ਚੜ ਕੇ ਯਾਰ, ਚੌਂਕੀ ਜੇ ਬੰਦੇ ਆ ਪੰਜ ਚਾਰ।
ਹਾਂ।
ਉਹ ਮਾਸਟਰ ਆ ਗਿਆ, ਕਹਿੰਦਾ ਸਾਡੇ ਕੋਲੇ ਜੀ ਚਾਲੀ ਬੱਚੇ ਆ, ਜਲੰਧਰ ਜਾਣਾ ਹੈ।
ਹਾਂ। ਹਾਂ।
ਮੈਂ ਕਿਹਾ ਜੀ ਸਾਡਾ ਤਾਂ ਉਹ ਕੰਮ ਹੈ ਨਹੀਂ, ਅਸੀਂ ਤਾਂ ਟਿਕਟ ਪੂਰੀ ਲੈਂਦੇ ਹਾਂ। ਕਹਿੰਦਾ ਟਿਕਟ ਤਾਂ ਪੂਰੀ ਲਵਾਂਗੇ ਯਾਰ, ਵੀ ਜਾਣਾ ਬੱਚੇ ਕਹਿੰਦੇ ਉਹ ਚ ਆ ਤੁਹਾਡੇ ਵਾਲੀ ਗੱਡੀ 'ਚ ਮਿਊਜ਼ਿਕ ਜਿਹਾ ਚੱਲੀ ਜਾਂਦਾ ਰਹਿੰਦੇ।
ਹੂੰ। ਅੱਛਾ।
ਸਾਡਾ ਸਪੀਕਰ ਆਂਡਾ ਟੈਪ ਆਏ ਸੀਗੇ, ਉਹ ਲੱਗੇ ਹੋਏ ਸੀ, ਘੱਟ ਤੋਂ ਘੱਟ ਆ ਸੱਤ ਅੱਠ ਸਪੀਕਰ ਲੱਗੇ ਹੋਏ ਵਿੱਚ, ਐਂ ਥੱਲੇ ਬਕਸੇ ਬਣਾ ਕੇ ਤਾਂ ਗੱਡੀਆਂ ਬੰਮ ਬੰਮ ਬੋਲਦੀ, ਜਿਵੇਂ ਬੂਫਰ ਚੱਲਦੇ ਆ, ਹੁਣ ਬੂਫਰ ਬਣਾਇਆ ਵਾ ਸੀ ਉਹਦਾ ਉਹਨਾਂ ਨੇ ਬਾਡੀ 'ਚ ਹੀ ਇੱਕ ਸਿਸਟਮ ਬਣਾਇਆ।
ਅੱਛਾ। ਹੂੰ। ਬਾਡੀ 'ਚ। ਹਾਂ।
ਠੀਕ ਹੈ ਵੀ ਮੈਂ ਕਿਹਾ ਵੀ ਖੜ ਜਾਓ ਕੋਈ ਨਾ।
ਹੂੰ।
ਜਦੋਂ ਮੈਂ ਗੱਡੀ ਲਾਈ ਬੈਕ ਕਾਊਂਟਰ ਤੇ, ਬਾਬਾ ਇੰਨਾ ਤਾਂ ਸਮੇਂ ਹੀ ਨਹੀਂ ਮਿਲਿਆ ਯਾਰ, ਤੁੰਨ ਕੇ ਭਰੀ ਗਈ ਬਾਬੇ ਦੀ ਕਿਰਪਾ।
ਹੂੰ।
ਪਹਿਲਾ ਗੇੜਾ, ਮੈਂ ਕਿਹਾ ਨਜ਼ਾਰਾ ਆ ਗਿਆ ਯਾਰ।
ਹਾਂ।
ਤੇ ਮੈਂ ਕਿਹਾ ਖਿੱਚ ਦਿਓ ਕਿਰਾ, ਮੈਂ ਕਿਹਾ ਵਿਸਲ ਮਾਰੋ ਨਾ। ਮੈਂ ਕਿਹਾ ਹੁਣ ਕਿਵੇਂ ਨੇ?
ਬਿਨਾਂ ਪਰਮਿਟ ਤੋਂ ਹੀ?
ਮਾਂ ਮੈਂ ਕਿਹਾ ਹੁਣ ਭਰ ਗਈ, ਮੈਂ ਕਿਹਾ ਹੁਣ ਇਹ ਚ ਕਿਹਨੇ ਚੜਨਾ, ਐਵੇਂ ਲੋਕਾਂ ਦੀ ਨਿਗਾਹ ਚ ਆਉਣਾ।
ਹੂੰ। ਹੂੰ।
ਐਡੀ ਤੁੰਨੀ ਖੜੀ ਗੱਡੀ ਲੈਣ ਲੱਗੀ ਖੜੀ, ਚਲੋ।
ਹੂੰ।
ਉਹਨੇ ਮਾਰੀ ਵਿਸਲ, ਪਹਿਲਾਂ ਤਾਂ ਉਹਨੇ ਰੌਲਾ ਪਾ ਲਿਆ ਮੈਨੂੰ, ਨਹੀਂ ਯਾਰ ਤਾਰ ਸਵਾਰੀਆਂ ਯਾਰ, ਤੂੰ ਤਾਂ ਉਹੀ ਗੱਲ ਲਾ ਯਾਰ, ਸਾਰੀ ਸਵਾਰੀ ਤੇਰੇ ਨਾਲ ਚੜ ਗਈ।
ਹੂੰ।
ਉਹ ਮੈਂ ਕਿਹਾ ਹੋਰ ਆਜੂ ਯਾਰ, ਇਹਦਾ ਸਕੂਲ ਦਾ ਗਰੁੱਪ ਹੈ, ਇਹ ਤਾਂ ਵੈਸੇ ਮੈਂ ਬਾਹਰ ਲਿਜਾ ਕੇ ਚੜਾ ਲੂੰ, ਫੇਰ ਕੀ ਕਰ ਲੂੰਗੇ।
ਹੂੰ। ਹੂੰ।
ਲੈ ਮੋੜ ਪੰਜ ਸੌ ਲੈ, ਮੈਂ ਕਿਹਾ ਇਹਨਾਂ ਨੂੰ ਮੈਂ ਤਾਰ ਦਿੰਦਾ, ਲੈ ਲੈ ਜੀ ਤੂੰ।
ਹੂੰ।
ਠੀਕ ਹੈ, ਜਿੱਥੇ ਕਹੂੰ ਉੱਥੇ ਆਉਣਗੇ, ਆਟੋਆਂ ਤੇ ਕਿਉਂ ਨਾ ਆਉਣਾ ਪਵੇ ਇਹਨਾਂ ਨੂੰ। ਮੈਂ ਕਿਹਾ ਜਦੋਂ ਜਾਣੇ ਮੇਰੇ ਨਾਲ ਉਹਨਾਂ ਨੇ, ਜਵਾਕਾਂ ਦੇ ਗੱਡੀ ਪਸੰਦ ਆ ਗਈ ਬਈ।
ਹਾਂ। ਹਾਂ।
ਠੀਕ ਹੈ ਬਾਬਾ ਗਏ, ਹਾਰਨ ਪਹਿਲਾਂ ਆਪਾਂ ਲਵਾਇਆ ਸੀ, ਮਾਨ ਕਰਕੇ ਕਹਿੰਦਾ ਮੈਂ, ਨਿਹਾਲ ਸਿੰਘ ਵਾਲੇ ਮੈਂ ਲਵਾਇਆ ਝਬਾਲ ਵਾਲੇ ਮਿਸਤਰੀ ਤੋਂ ਅੰਮ੍ਰਿਤਸਰ ਤੋਂ।
ਹੂੰ। ਹਾਂ। ਹੂੰ। ਅੱਛਾ।
ਉਹਨੂੰ ਪਾਕਿਸਤਾਨੀ ਹਾਰ ਕਹਿੰਦੇ, ਹਾਰਨ ਕਹਿੰਦੇ ਹੁੰਦੇ ਸੀ, ਸਾਬਣ ਵਾਲੀ ਡੱਬੀ 'ਚ ਬਣਦਾ ਸੀ, ਜਿਹੜੀਆਂ ਬਰੀਕ ਬਰੀਕ ਬਟਨਾਂ ਵਾਲੀਆਂ ਸੁੱਚਾਂ ਜਿਹੜੀਆਂ ਆਹ ਕੁਝ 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 ਕਰਾ ਦਿੰਦੇ ਆਪਾਂ।
ਹਾਂ।
ਇਹ ਪਹਿਲਾ ਹਾਰਨ ਲਵਾਇਆ ਸੀਗਾ ਘੱਟ ਤੋਂ ਘੱਟ ਬਿਆਲੀ ਕਿ ਤਰਤਾਲੀ ਸੌ ਦਾ ਬਾਈ ਉਦੋਂ।
ਜਿਹੜੀਆਂ ਪੀਪਣੀਆਂ ਪੀਪਣੀਆਂ ਜਿਹੀਆਂ ਜਿਹੜੀਆਂ ਹਾਂ।
ਹਾਂ, ਬਿਆਲੀ ਤਰਤਾਲੀ ਸੌ ਦਾ ਉਦੋਂ ਲਵਾਇਆ ਸੀ, ਪਾਕਿਸਤਾਨੀ ਹਾਰਨ ਕਹਿੰਦੇ ਹੁੰਦੇ ਸੀ ਇਹਨੂੰ, ਜਲਵਾ ਹਾਰਨ।
ਨਹੀਂ, ਜਿਹੜੀਆਂ ਆਪਣੀ ਗੱਡੀਆਂ ਤੇ ਲੱਗਾ ਹੁੰਦਾ। ਅੱਛਾ।
ਹਾਂ, ਇਹ ਹਾਰਨ ਨੂੰ ਮੈਂ ਲੈ ਕੇ ਆਇਆ ਸੀ ਉੱਥੋਂ ਅੰਮ੍ਰਿਤਸਰੋਂ।
ਅੱਛਾ।
ਮਿਸਤਰੀ ਮੇਰੇ ਘਰੇ ਰਹਿੰਦਾ ਰਿਹਾ ਝਬਾਲ ਵਾਲਾ, ਜੇ ਕਿਤੋਂ ਸੁਣਦਾ ਹੋਵੇ ਉਹ ਲਾਜ਼ਮੀ ਕਮੈਂਟ ਪਾਊਗਾ ਵੀ ਤਾਰੀ ਜੀ ਆਪਾਂ ਸੀ।
ਹਾਂ।
ਹੁਣ ਉਹਨਾਂ ਨੂੰ ਬਾਬੇ ਬਣੇ ਤੋਂ ਨਹੀਂ ਨਾ ਪਤਾ ਵੀ ਕਦੋਂ ਬਣ ਗਿਆ।
ਹਾਂ।
ਉਹਨੂੰ ਨਿਹਾਲੇ ਵਾਲੇ ਹਾਰਨ ਫਿੱਟ ਕਰਾਏ ਮਿੰਨੀਆਂ ਮੁੰਨੀਆਂ ਦੇ, ਸ਼ਾਮ ਨੂੰ ਫਿਰ ਉਹਨੇ ਘਰੇ ਆਉਣਾ, ਘਰੇ ਰਹਿਣਾ।
ਹਾਏ ਹਾਏ।
ਦੂਜੇ ਦਿਨ ਉਹਨੇ ਕਹਿਣਾ ਜੀ ਮੈਂ ਕੱਲ ਨੂੰ ਭਦੌੜ ਮਿੰਨੀ ਦੇ ਵੀ ਲਾਉਣਾ ਬਾਈ। ਉਹਨੂੰ ਮੈਂ ਕਿਹਾ ਦਸ ਬਾਰਾਂ ਹਾਰਨ ਲੈ ਕੇ ਚੱਲਿਆ ਕਰ ਉਧਰ ਨੂੰ, ਹੁਣ ਕੰਮ ਤੁਰ ਪਿਆ।
ਹਾਂ। ਅੱਛਾ। ਹੂੰ।
ਤੇ ਬਾਈ ਮਾੜੇ ਬੰਦੇ ਨੂੰ ਜਦੋਂ ਮੈਂ ਕੋਲੇ ਲਿਆ ਕੇ ਹਾਰਨ ਮਾਰਦੇ ਆ, ਚਾਰ ਸੁੱਚਾਂ ਨੱਪਦੇ ਸਾਈਡ ਤੇ, ਜੋ ਅਗਲਾ ਡਿੱਗ ਪੈਂਦਾ, ਪਹਿਲਾਂ ਤਾਂ ਚੜ ਗਈ ਉੱਤੇ, ਆ ਕੀ ਆ ਗਿਆ।
ਹਾਂ।
ਠੀਕ ਆ, ਧੱਕਾ ਹੀ ਮਾਰਦਾ ਯਾਰ ਹਾਰਨ।
<laughs> ਹਾਂ।
ਜਦੋਂ ਅਸੀਂ ਫਿੱਟ ਕਰਿਆ ਚੈੱਕ ਕਰਨ ਨੂੰ, ਗੱਡੀ ਬਾਹਰ ਲਗਾਈ ਵੇ ਦਸ ਕਿਲੋਮੀਟਰ ਤੇ ਵਜਾਵਾਂਗੇ ਕਿੱਥੇ ਖੜ ਕੇ।
ਅੱਛਾ।
ਉਹ ਕਹਿੰਦਾ ਬਾਈ ਪੁਲਿਸ ਆਜੂ ਯਾਰ, ਅੱਡੇ 'ਚ ਨਹੀਂ ਵੱਜਣਾ।
ਹੂੰ।
ਕਹਿੰਦਾ ਸਾਰੇ ਅੰਮ੍ਰਿਤਸਰ 'ਚ ਤਾਂ ਹਾਰਨ ਸੁਣ ਚੱਲਦਾ ਇਹ। ਮੈਂ ਕਿਹਾ ਫੇਰ?
ਹੂੰ।
ਕਹਿੰਦਾ ਕਹਿੰਦਾ ਦੂਰ ਲੈ ਕੇ ਚੱਲ ਬਾਂਕੇ 'ਚ ਕਿਤੇ, ਕਿਤੇ ਆਪਾਂ ਨੂੰ ਕੋਈ ਡਿਸਟਰਬ ਨਾ ਹੋਵੇ ਕਿਸੇ ਨਾਲ, ਘਰ ਵਾਲੇ ਨੂੰ ਨਾ ਕਿਸੇ ਨੂੰ।
ਅੱਛਾ। ਹਾਂ।
ਮੈਂ ਕਿਹਾ ਆ ਜਾ ਫਿਰ ਆਪਾਂ ਨਹਿਰ ਤੇ ਚੱਲਦੇ ਹਾਂ ਕਿਤੇ ਉੱਧਰ ਬਾਹਰ।
ਹਾਂ।
ਬਾਹਰ ਲੈ ਗਏ ਜਲੰਧਰ ਰੋਡ ਤੋਂ ਗਾਂਹ ਪਾ ਕੇ ਸਾਈਡ ਤੇ, ਉੱਥੇ ਹਾਰਨ ਫਿੱਟ ਕਰਿਆ ਵੀਰੇ। ਕੱਲੀ ਕੱਲੀ ਤਾਰ ਜੋੜਨੀ, ਕੱਲੀ ਕੱਲੀ ਆਵਾਜ਼ ਨਾਲ ਆਵਾਜ਼ ਜੋੜਨੀ, ਬਹੁਤ ਕੁਛ ਹੁੰਦਾ ਸੀ।
ਹਾਂ।
ਵੇਖ ਕਲਾ ਉਹ ਬੰਦੇ ਦੀ, ਸਾਬਣ ਵਾਲੀ ਡੱਬੀ 'ਚ ਹੀ ਪਾ ਆਉਂਦਾ ਸੀ ਸਾਰਾ ਕੁਛ।
ਪਲਾਸਟਿਕ ਦੀ ਡੱਬੀ।
ਹਾਂ, ਉੱਤੋਂ ਟੇਪ ਲਾ ਕੇ ਬਸ ਉਹਦਾ ਹੀ ਜਲਵਾ ਸੀ ਸਾਰਾ। ਤੇ ਪੀਪਣੀਆਂ ਵੱਡੀਆਂ ਛੋਟੀਆਂ ਕੱਟ ਕੇ ਲਾਉਂਦੇ ਆ ਕਿਉਂਕਿ ਆਵਾਜ਼ ਵੱਧ ਘੱਟ ਜਾਵੇ।
ਅੱਛਾ। ਹੂੰ।
ਆਪਾਂ ਕਹਿੰਦੇ ਨਹੀਂ ਰਫਲ ਦੀ ਬੈਰਲ ਵੱਡੀ ਆ, ਉਨੀ ਮਾਰ ਜਾਂਦੇ ਆ, ਹਾਕੀ ਵੱਟ ਦੀ ਮਾਰ ਘੱਟ ਹੈ।
ਹਾਂ। ਹਾਂ।
ਅਗਲਾ ਕਹਿੰਦਾ ਯਾਰ ਇਹਨੂੰ ਆਪਾਂ ਵਢਾ ਕੇ ਦੂਜੀ ਬਣਾ ਲਈਏ ਜਿਵੇਂ ਪੱਕੀ ਨੂੰ, ਅਗਲਾ ਕਹਿੰਦਾ ਮਾਰ ਘੱਟ ਜੂ, ਬੈਰਲ ਘੱਟ ਗਈ ਤਾਂ, ਕਿਉਂਕਿ ਮਾਰ ਬੈਰਲ ਨਾਲ ਹੈ, ਹਾਰਨ ਦੀ ਆਵਾਜ਼ ਹਾਰਨ ਦੀ ਲੰਬਾਈ ਨਾਲ ਹੈ।
ਹਾਂ। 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 ਬਿਲਕੁਲ ਸਹੀ ਗੱਲ ਹੈ।
ਉਹ ਮੋਟੀ ਹੋ ਜਾਣੀ ਹੈ, ਲੰਬੀ ਵੀ ਹੋ ਜਾਣੀ ਹੈ, ਜਿੰਨਾ ਛੋਟਾ ਕਰੀ ਜਾਓਗੇ ਆਵਾਜ਼ ਘਟੀ ਜਾਊ।
ਹਾਂ।
ਠੀਕ ਹੈ ਬਾਈ, ਮੈਂ ਕੱਢ ਲਈ ਗੱਡੀ ਜਲੰਧਰ ਨੂੰ, ਬਾਬੇ ਦੀ ਕਿਰਪਾ ਫੁੱਲ ਬਾਈ, ਕੋਈ ਰਾਹ ਦੀ ਸਵਾਰੀ ਨਹੀਂ ਯਾਰ।
ਹੂੰ। ਹੂੰ। ਹੂੰ।
ਬਿਆਸ ਫੇਰ ਬਾਵਾ ਚੜ ਗਏ, ਦੇ ਕੇ ਧੱਕਾ, ਮੈਂ ਕਿਹਾ ਚੜ ਚੋ ਕੁਛ ਨਹੀਂ ਹੁੰਦਾ, ਮੈਂ ਕਿਹਾ ਨਾ।
ਹੂੰ। ਹੂੰ।
ਤੇ ਉਹ ਜਵਾਕ ਮੈਂ ਬਾਹਲੇ ਜਿਹੜੇ ਵਿਚਾਰੇ ਨਰਮ ਜਿਹੇ ਸੀ ਸਾਰੇ ਮੈਂ ਕੈਬਨ ਚ ਵਾੜਤੇ।
ਅੱਛਾ।
ਮੈਂ ਕਿਹਾ ਇੱਥੇ ਏਸੀ ਚ ਬੈਠੋ ਜਵਾਕੋ ਤੁਸੀਂ ਭਰੀ, ਮੈਂ ਕਿਹਾ ਕੰਜਰੋ ਹਨਾ।
ਹੂੰ। ਹੂੰ।
ਤੇ ਬਾਬਾ ਉਹ ਮੈਨੂੰ ਕਹਿੰਦਾ ਮਾਲ, ਕਹਿੰਦਾ ਯਾਰ ਆ ਵੀ ਸੁੱਤੇ ਹੀ ਪਏ ਸੀ, ਕਹਿੰਦਾ ਇਹਨਾਂ ਨੂੰ ਬਈ ਕਿੱਥੋਂ ਪਤਾ ਲੱਗਣਾ ਸੀ ਵੀ ਜਲੰਧਰ ਵੀ ਜਾਣਾ ਹੁੰਦਾ ਯਾਰ, ਕਹਿੰਦੇ ਇਹਨਾਂ ਨੂੰ ਤਾਂ ਪਰਮਿਟ ਤੋਂ ਵਧਣਾ ਹੀ ਨਹੀਂ।
ਹਾਂ। ਹਾਂ।
ਮੈਂ ਕਿਹਾ ਬਾਈ ਇਹ ਬੜਾ ਕੁਝ ਵੇਖਣਾ ਪੈਂਦਾ, ਆਪਣੇ ਕੋਲੇ ਬੋਰਡ ਨਹੀਂ ਲੱਗਿਆ।
ਹਾਂ। ਹਾਂ।
ਜੇ ਹੁਣ ਉੱਥੇ ਆਰਟੀਓ ਆ ਜੀ, ਮੈਂ ਕਿਹਾ ਆਪਾਂ ਨੂੰ ਸਾਰੀਆਂ ਸਵਾਰੀਆਂ ਨੂੰ ਕਹਿਣਾ ਪੈਣਾ ਵੀ ਬਿਆਸ ਚੱਲੇ ਡੇਰੇ ਸਪੈਸ਼ਲ ਚੱਲੇ ਸਾਰੇ ਸ਼ਰਧਾਲੂ ਆ, ਠੀਕ ਹੈ।
ਹਾਂ। ਵੀ ਸਪੈਸ਼ਲ ਚੱਲੀ ਆ। ਹੂੰ। ਹਾਂ। ਹਾਂ।
ਜੇ ਕਹਿੰਦਾ ਜਲੰਧਰ ਕੋਲੇ ਮਿਲ ਪਿਆ, ਮੈਂ ਕਿਹਾ ਫਿਰ ਗਾਂਹ ਵਾਲੇ ਤੀਰਥ ਸਥਾਨ ਦਾ ਨਾਂ ਲਵਾਂ ਕਿਸੇ ਦਾ ਹੈ, ਫਿਰ ਭੈਣੀ ਸਾਹਿਬ ਚੱਲੇ ਸੀ ਤਾਂ
ਹਾਂ। ਫਿਰ ਕੂਕੇ ਬਣ ਜਾਓ। <laughs>
ਨਾ ਯਾਰ ਕੂਕੇ ਦਾ ਮੇਰੇ ਰਿਸ਼ਤੇਦਾਰ ਹੈ ਹਨਾ, ਸੌਰੀ ਬਾਈ, ਬੰਦਾ ਕਿਤੇ ਧੀ ਆਪਣਾ।
ਚੱਲ ਕੋਈ ਨਹੀਂ, ਆਖਦੇ ਆਪਾਂ ਤਾਂ ਬਾਬਾ। ਹਾਂ।
ਤੇ ਬਈ ਚਲੋ ਬਈ ਜਾਣੀ ਮੈਂ ਕਿਹਾ ਵੀ ਹਰ ਪਾਸੇ ਦਿਮਾਗ ਲੜਾਉਣਾ ਪੈਂਦਾ ਕੰਮ ਕਰਨ ਦੀ ਖਾਤਰ, ਸਹੀ ਗੱਲ ਆ ਨਾ।
<laughs> ਬਿਲਕੁਲ ਸਹੀ ਗੱਲ ਆ। ਹੂੰ।
ਅਸੀਂ ਬਾਈ ਜੀ ਲਾਤੀਆਂ ਸਵਾਰੀਆਂ ਤੇ ਉਹ ਅੱਡੇ 'ਤੇ ਪਹਿਲਾਂ ਗੱਲ ਪਹੁੰਚ ਗਈ।
ਅੱਛਾ। ਵੀ ਬੱਸ ਆਉਂਦੀ ਹੈ ਭਰੀ।
ਹਾਂ ਇਹ ਕਿੱਧਰ ਦੀ ਗਈ ਗੱਲ ਓਏ, ਸਮਝੋ ਬਾਹਰ।
ਹੂੰ। ਅੱਛਾ।
ਤੇ ਮੈਂ ਹਜੇ ਅੱਡੇ ਸਵਾਰੀਆਂ ਹੀ ਲਾਈਆਂ ਤੇ ਉਹ ਹਾਕਰ ਆ ਗਿਆ ਵਿਚਾਰਾ, ਮੈਨੂੰ ਕਹਿੰਦਾ ਗੱਡੀ ਲੈ ਜਾ ਬਾਈ ਕੱਢ ਕੇ, ਕਹਿੰਦਾ ਗੱਡੀ ਬੰਦ ਕਰਨਗੇ ਰੋਡਵੇ ਵਾਲੇ ਲੱਭਦੇ ਫਿਰਦੇ ਆ, ਕਹਿੰਦੇ ਉਧਰੋਂ ਸਾਰੀ ਸਵਾਰੀ ਮਾਂਜ ਲਿਆਇਆ ਕੇ, ਮਗਰ ਵੀ ਤੇਰੇ ਅੱਗੇ ਰੋਡਵੇਜ ਖਾਲੀ ਆਉਂਦੀ ਆ।
ਹਾਂ। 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 ਅੱਛਾ। ਹਾਂ।
ਮੈਂ ਗੱਡੀ ਪੱਟ ਕੇ ਗੱਡੀ ਗਾਂਹ ਲਾਇਆ, ਮੈਂ ਕਿਹਾ ਗੱਡੀ 'ਚ ਬਹਿ ਜਾਓ।
ਹੂੰ।
ਕੰਡਕਟਰ ਕਹਿੰਦਾ ਕਰਾ ਤਾ ਨਾ ਕੰਮ ਬਾਈ, ਕਹਿੰਦਾ ਲਾਲਚ ਮਾਰੇ ਆ ਤਾਂ ਗਏ ਆ, ਕਹਿੰਦਾ ਅਗਲੇ ਲੱਭਦੇ ਫਿਰਦੇ ਆ ਪਹਿਲਾਂ ਹੀ।
ਹੂੰ। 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 ਹੂੰ।
ਉਹ ਮੈਂ ਕਿਹਾ ਤੂੰ ਬਹਿ ਜਾ ਉੱਥੇ, ਪੱਦ ਮਰੀ ਜਾਂਦਾ, ਮੈਂ ਆਪੇ ਲਾਉਂਗਾ।
ਹੂੰ।
ਮੈਂ ਅੱਡੇ 'ਚ ਗਿਆ, ਗੇੜੇ ਗੂੜੇ ਦਿੱਤੇ, ਮੈਨੂੰ ਜੌੜਾ ਤੇ ਆ ਗਿਆ।
ਅੱਛਾ।
ਮੈਂ ਮੈਂ ਜੌੜੇ ਨੂੰ ਲੱਭਦਾ ਸੀ, ਮੈਨੂੰ ਪਤਾ ਸੀ ਜੌੜੇ ਹੁਣੇ ਵੀ ਦਸ ਵਜੇ ਲਾਉਂਦੇ, ਇਹ ਵੀ ਬਿਨਾਂ ਪਰਮਿਟ ਵਾਲੇ ਹੀ ਸੀ, ਇਹ ਜਲੰਧਰ ਤੋਂ ਲੁਧਿਆਣਾ ਆਉਂਦੇ ਹੁੰਦੇ ਸੀ, ਇਹਨਾਂ ਕੋਲ ਨਾਗਪਾਲ ਹੁੰਦੀ ਸੀ, ਨਾਗਪਾਲ ਇਹ ਉਧਰ ਨੂੰ ਲੈ ਜਾਂਦਾ ਸੀ ਜਲੰਧਰ ਨੂੰ, ਕਿਉਂਕਿ ਮੈਨੂੰ ਇਹ ਦੱਸਦਾ ਹੁੰਦਾ ਸੀ ਵੀ ਜੇ ਜਲੰਧਰ ਆਉਣਾ ਹੋਇਆ ਤਾਂ ਦਸ ਵਜੇ ਉੱਥੇ ਹੀ ਹੁੰਦੇ ਆਪਾਂ ਰਾਤ ਨੂੰ ਅੱਡੇ ਤੇ, ਉਸ ਤੋਂ ਬਾਅਦ ਆਪਣਾ ਰਾਜ ਹੈ।
<chuckles> ਹਾਂ। ਅੱਛਾ। ਕਿਹੜੀ ਚਲਾਉਂਦੇ ਸੀ ਉਦੋਂ ਇਹ? ਆਹੋ, ਨਾਗਪਾਲ। ਹਾਂ। ਅੱਛਾ। ਹਾਂ। ਅੱਛਾ।
ਮੈਂ ਜੌੜਾ ਲੱਭ ਲਿਆ, ਮੈਨੂੰ ਕਹਿੰਦਾ ਕਿਵੇਂ ਆਏ, ਕਹਿੰਦਾ ਮੈਂ ਤੈਨੂੰ ਭਾਲਦਾ ਫਿਰਦਾ।
ਹਾਂ।
ਮੈਂ ਕਿਹਾ ਤੈਨੂੰ ਕਿਵੇਂ ਪਤਾ? ਕਹਿੰਦਾ ਹੁਣੇ ਮੈਨੂੰ ਪਤਾ ਲੱਗਿਆ ਵੀ ਅੰਮ੍ਰਿਤਸਰੋਂ ਬੱਸ ਆਈ ਹੈ ਪੰਜਾਹ ਹਜ਼ਾਰ ਕੀ ਕਹਿੰਦੇ, ਸਾਰੀਆਂ ਸਵਾਰੀਆਂ ਮਾਂਜ ਲਈ।
ਹਾਂ।
ਕਹਿੰਦਾ ਮੈਂ ਕਿਹਾ ਉਹੀ ਆਇਆ, ਕਹਿੰਦਾ ਬੱਸ ਉਹੀ ਆ, ਠੀਕ ਹੈ ਨਾ।
<laughs> ਹਾਂ। ਹੂੰ।
ਤੇ ਬਈ ਚਲੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਚਾਹੀਦੀ ਹੈ, ਇਹ 'ਚ ਕਿਹੜੀ ਗੱਲ ਹੈ ਯਾਰ।
ਹੂੰ। ਹੂੰ। ਹੂੰ।
ਬਾਈ ਅਸੀਂ ਬਹਿ ਗਏ ਸਾਈਡ ਤੇ ਹੋ ਗਏ, ਉਹਨੇ ਰੋਡਵੇਜ ਵਾਲੇ ਨਾਲ ਸੱਦਿਆ, ਸੱਦ ਕੇ ਉਹਨੂੰ ਸਮਝਾਇਆ, ਕਹਿੰਦਾ ਸ਼ਾਂਤੀ ਰੱਖੋ, ਆਹ ਬੰਦਾ ਉਹ ਬੱਸ ਵਾਲਾ।
ਅੱਛਾ। ਹੂੰ। ਅੱਛਾ।
ਮੈਨੂੰ ਕਹਿੰਦਾ ਬਾਈ ਬੱਸ ਕਿੱਥੇ ਆ ਯਾਰ?
ਹਾਂ।
ਮੈਂ ਕਿਹਾ ਬੱਸ ਤਾਂ ਮੈਂ ਬਾਹਰ ਹੀ ਕੱਢਤੀ ਸੀ, ਜਦੋਂ ਰੌਲਾ ਜਿਹਾ ਵੱਧ ਪਾਉਂਦੇ ਸੀ।
ਹਾਂ।
ਕਹਿੰਦਾ ਮੈਂ ਤਾਂ ਬੱਸ ਹੀ ਦੇਖਣੀ ਸੀ ਯਾਰ ਕਿਹੜੀ ਆ।
ਅੱਛਾ।
ਕਹਿੰਦਾ ਇਹੋ ਜਿਹਾ ਕੀ ਲਾਇਆ ਉਹਨੂੰ? ਮੈਂ ਕਿਹਾ ਬੱਸ ਥੋੜ੍ਹੀ ਆ ਬਾਈ, ਜੰਨਤ ਆ ਉਹ ਦੁਨੀਆ ਦੀ, ਤੂੰ ਵਿੱਚ ਬਹਿ ਗਿਆ ਉਤਰਨਾ ਨਹੀਂ।
ਹੂੰ। ਹਾਂ।
ਜਦੋਂ ਮੈਂ ਪਾਸਿੰਗ ਕਰਾਉਣ ਗਿਆ, ਮੇਰੇ ਅੱਜ ਵੀ ਯਾਦ ਆ, ਮੈਂ ਏਸੀ ਵਾਲੇ ਉਹ ਤੋਂ ਜਗਾੜ ਤੇ ਤੌਲੀਏ ਪਾਤੇ।
ਹਾਂ।
ਅੰਮ੍ਰਿਤਸਰ ਆਰਟੀਓ ਚੜਿਆ ਵਿੱਚ ਚੈੱਕ ਕਰਨ ਜੋ ਪਾਸ ਕਰਾਉਣੀ ਸੀ।
ਹਾਂ।
ਮੈਨੂੰ ਕਹਿੰਦਾ ਏਸੀ ਤਾਂ ਨਹੀਂ ਲੱਗਿਆ? ਮੈਂ ਕਿਹਾ ਰੱਬ ਰੱਬ ਕਰੋ ਜੀ, ਏਸੀ ਲਵਾ ਕੇ ਮਰਨਾ ਇੰਜਣ ਨੇ। ਮੈਂ ਕਿਹਾ ਰੜੂ ਕਿਵੇਂ, ਆਈ ਨਹੀਂ ਪਤਾ ਵੀ ਲਵਾਈ ਬੈਠਾ, ਠੀਕ ਹੈ ਨਾ।
ਹਾਂ। ਅੱਛਾ, ਡਰਾਈਵਰ ਨੂੰ ਲਾਉਂਦੇ ਨੀ ਗੇ?
ਨਾ ਏਸੀ ਲਵਾਏ ਲਾਓ ਨਹੀਂ, ਪਾਸ ਕਰਾਉਣਾ ਪੈਂਦਾ ਬਾਈ, ਏਸੀ ਵਾਲੀ ਅੱਡ ਹੈ, ਠੀਕ ਹੈ।
ਅਲਾਓ ਨਹੀਂ ਹੈ। ਅੱਛਾ। ਠੀਕ ਆ। ਹੂੰ।
ਤੇ ਮੈਂ ਚੁੱਪ ਕਰਕੇ ਖੜ ਗਿਆ।
ਹੂੰ।
ਉਹਨੇ ਪਾਸ ਕਰਤੀ।
ਹੂੰ।
ਆਪਾਂ ਮਾਰਿਆ ਗੇਅਰ, ਨਿਕਲਿਆ ਏ।
ਹੂੰ।
ਮੈਂ ਕਿਹਾ ਬਈ ਆਉਂਦੀ ਆ ਬੱਸ, ਫਿਰ ਮੈਨੂੰ ਮਾੜਾ ਟਾਈਮ ਦਿਓ। ਕਹਿੰਦਾ ਅਜੇ ਨਾ ਬਾੜੀਂ ਅੱਡੇ 'ਚ ਬਾਈ ਬਣ ਕੇ, ਕਹਿੰਦਾ ਸਾਹਬ ਸੂਬ ਫਿਰਦੇ ਅਜੇ ਤਾਂ।
ਹੂੰ। ਹਾਂ।
ਮੈਂ ਕਿੰਨੇ ਵਜੇ ਲਿਆਵਾਂ ਮੈਨੂੰ ਦੱਸ ਦੇ।
ਹਾਂ।
ਉਨੇ ਵਜੇ ਲਿਆਓ।
ਹੂੰ।
ਮੈਂ ਕਿਹਾ ਯਾਰ ਮੈਂ ਉਧਰੋਂ ਬਾਹਲੀ ਸੁਨੇਹਾ ਲਾ ਲਈ, ਮੈਂ ਕਿਹਾ ਉਧਰੋਂ ਲੇਟ ਲਾਉਣੀ ਸੀ।
ਹੂੰ।
ਮੈਨੂੰ ਕਹਿੰਦਾ ਗੱਡੀ ਲਾਵਾਂਗੇ ਤੇਰੀ ਦਸ ਤੋਂ ਬਾਅਦ।
ਅੱਛਾ।
ਮੈਂ ਕਿਹਾ ਸਾਢੇ ਨੌ ਆ ਜਾ।
ਹੂੰ।
ਕਹਿੰਦਾ ਆ ਜੀ।
ਹੂੰ।
ਉਹੀ ਗੱਲ, ਮੈਂ ਸਾਢੇ ਨੌ ਮੂਹਰੇ ਜਾ ਲਾਈ ਅੰਮ੍ਰਿਤਸਰ ਵਾਲੇ ਕਾਊਂਟਰ ਤੇ।
ਹਾਂ। ਆਹਾ।
ਪੈਸੇ ਤਾਂ ਉਹਨਾਂ ਨੂੰ ਦਿੱਤੇ ਹੋਏ ਮੇਰੇ।
ਹੂੰ।
ਕਨੈਕਟਰ ਮੇਰਾ ਕਹਿੰਦਾ ਕੀ ਬਣਿਆ?
ਹੂੰ।
ਮੈਂ ਕਿਹਾ ਬਣਨਾ ਤੀ ਆ, ਮੈਂ ਕਿਹਾ ਅਸੀਂ ਹੁਣ ਚੱਲਦੇ ਆ, ਮੈਂ ਕਿਹਾ ਹੁਣ ਡਰੀ ਜਾਵਾਂਗੇ ਜੁੱਤੀਆਂ ਤੋਂ।
ਹੂੰ।
ਜੇ ਢਾਲੇ ਢਾਲੇ, ਮੈਂ ਕਿਹਾ ਜੇ ਭਰ ਲਈ ਭਰ ਲਈ।
ਹੂੰ।
ਉਹਨੂੰ ਮਾਰੇ ਸੈਨ ਤਾਂ
ਮਰਾਊਗਾ।
ਚਪੇੜੇ ਮਰਾਊ ਮਰਾਰਾ ਇੱਕ ਬਾਈ ਵਧੀਆ ਆ ਗਈਆਂ ਆਪਾਂ ਬਹੁਤ ਹੈ।
ਹਾਂ। ਹਾਂ।
ਉਹ ਕਹਿੰਦਾ ਟਿਕ ਜਾ ਬਾਈ ਯਾਰ। ਤੇ ਮੈਂ ਜੋ ਲਾਈ ਕਾਊਂਟਰ ਕੋਲੇ ਸਿੱਧੀ ਕਰਕੇ, ਮੈਂ ਉੱਤਰ ਕੇ ਮਾਰ ਕੇ ਛਾਲ, ਮੈਂ ਕਿਹਾ ਬਈ ਨਾਨ ਸਟਾਪ ਅੰਮ੍ਰਿਤਸਰ।
ਹਾਂ।
ਉਹਨਾਂ ਨੇ ਕਹੇ ਤਾਂ ਸਾਲਾ ਕਟਾਊ, ਇਹ ਤਾਂ ਵਾਜਾ ਲੱਗ ਗਿਆ ਮਾਰਨ।
ਹਾਂ। ਹਾਂ।
ਉਹ ਰੋਡਵੇਜ ਆ ਗਿਆ, ਇਹ ਮੈਨੂੰ ਕਹਿੰਦਾ ਅਜੇ ਨਹੀਂ, ਅੱਧਾ ਘੰਟਾ ਰੁਕ ਜਾ, ਤੇਰਾ ਟਾਈਮ ਰਹਿੰਦਾ।
ਹਾਂ।
ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਹੱਸਦਾ।
ਹਾਂ।
ਕਹਿੰਦਾ ਹੱਸਣਾ ਨਾ, ਇਹ ਤਾਂ ਕਹਿੰਦਾ ਜਿਹਨੇ ਦੇਖ ਲਈ ਉਹਨੇ ਚੜ ਜਾਣਾ ਯਾਰ, ਮਰੀ ਜਾਂਦਾ ਐਵੇਂ।
ਹੂੰ।
ਤੇ ਮੈਂ ਕਿਹਾ ਨਹੀਂ ਨਹੀਂ, ਆਏਂ ਤਾਂ ਕਿਵੇਂ ਚੜ ਜੂ? ਕਹਿੰਦਾ ਮੇਰਾ ਜੀ ਕਰਦਾ ਇਹਦੇ 'ਚ ਹੀ ਬੈਠਾ ਰਹਾਂ, ਸਾਰੀ ਕਿਉਂ ਨਾ ਚੜੂ ਯਾਰ, ਕਹਿੰਦਾ ਮਰੀ ਜਾਂਦਾ।
<laughs> ਅੱਛਾ।
ਤੇ ਮੈਨੂੰ ਆਹ ਡੈਕ ਟੁੱਕ ਜੇ ਬੰਦ ਕਰ ਆਪਦੇ, ਕਿਉਂ ਮੈਂ ਪੂਰਾ ਬੂਫਰ ਬਣਾ ਕੇ ਲਾਉਂਦਾ ਸੀ, ਦਮ ਦਮ ਪਈ ਹੁੰਦੀ ਵਿੱਚ, ਅਗਲਾ ਦਾ ਖਿੱਚਦਾ ਕਿੱਧਰ ਬਣਾ ਦਿੰਦਾ, ਜਿਵੇਂ ਸੱਪ ਬੀਣ ਨੂੰ ਆਉਂਦਾ, ਫਿਰ ਆਏ ਆਉਂਦੀਆਂ ਸਵਾਰੀਆਂ ਐਂ ਕਰਦੀਆਂ, ਮੈਨੂੰ ਵਾੜੇ ਇਹਦੇ 'ਚ।
ਹਾਂ। <laughs> ਸਹੀ ਗੱਲ ਆ। ਹਾਂ।
ਮੇਰੇ ਕੋਲ ਗਾਣਾ ਚੱਲਦਾ ਬਾਈ ਉਹਦਾ, ਗੁੜ ਨਾਲ ਵਿਆਸ ਕੇ ਮਿੱਠਾ ਰੱਬ ਲੱਭ ਕੇ ਲੱਗ ਨਾ ਕਿਸੇ ਨੂੰ ਜਾਵੇ।
ਅੱਛਾ।
ਹਾਂ, ਉਹ ਕਹਿੰਦੇ ਨਾ ਮੇਰੇ ਯਾਰ ਦੇ ਵਾਲਾਂ ਦਾ ਬੁਣਿਓ ਬਰੀਕ ਤਾਣਾ, ਮੇਰੇ ਯਾਰ ਦੀ ਸੇਜ ਵਸਾਉਣ ਦੇ ਲਈ, ਹਨਾ।
ਹਾਂ। <laughs> ਹਾਂ। ਹਾਂ।
ਉਹ ਬੜਾ ਕੁਝ ਕਹਿੰਦੀ ਹੁੰਦੀ ਸੀ ਹਨਾ, ਬੜਾ ਬਾਈ ਆਨੰਦ ਆਉਂਦਾ ਸੀ, ਉਹ 'ਚ ਮਿਊਜ਼ਿਕ ਹੈਗਾ ਬੜਾ ਤਕੜਾ।
ਹਾਂ। ਹਾਂ। ਅੱਛਾ।
ਮੈਂ ਜਦੋਂ ਖੜ ਗਈ ਉਹੀ ਚੱਲਣਾ ਬਸ, ਜਦੋਂ ਤੁਰ ਪਈ ਉਦੋਂ ਫਿਰ ਮੇਰੇ ਦੁਕਾਨੇ ਚੱਲਦੇ ਹੁੰਦੇ।
ਠੀਕ ਆ। ਅੱਛਾ।
ਇਹ ਵੀ ਹਾਸੇ ਵਾਲੀ ਗੱਲ ਤੈਨੂੰ ਮੈਂ ਦੱਸੂਗਾ, ਕਿਉਂਕਿ ਉਧਰ ਜਿਹੜਾ ਮਾਝਾ ਏਰੀਆ ਉਹ ਐਡਵਾਂਸ ਏਰੀਆ ਬਾਈ, ਉਹ ਫਾਰਵਰਡ ਏਰੀਆ ਪਹਿਲਾਂ ਤੋਂ।
ਹੂੰ। ਹੂੰ।
ਆਪਣੇ ਲੋਕਾਂ ਨੂੰ ਅਜੇ ਇੰਨਾ ਗਿਆਨ ਨਹੀਂ ਸੀ।
ਹੂੰ।
ਆਪਣੇ ਤਾਂ ਜੇ ਕਿਤੇ ਦੁਗਾਣੇ ਦਾ ਕੋਈ ਵੀ ਗਾਣਾ ਚੱਲ ਪਿਆ, ਹੱਥਾਂ ਪੈਰਾਂ 'ਚ ਆ ਜਾਂਦੇ ਸੀ ਵੀ ਆਹ ਕੀ ਕਹਦਾ ਗੰਦ ਪਾਈ ਜਾਂਦਾ।
ਹੂੰ। ਹੂੰ।
ਹਾਲਾਂਕਿ ਇਹ ਦੁਗਾਣੇ ਆ ਜਿਹੜੇ, ਉਹ ਸਾਡਾ ਕਲਚਰ ਸੀ।
ਹੂੰ।
ਜਿਹੜੇ ਆ ਮੁੜ ਕੇ ਆ ਗਏ ਧਰਮਪ੍ਰੀਤ ਹੁਣੀ, ਇਹ ਤਾਂ ਸਿੱਧਾ ਹੀ ਲਟਾਈ ਤੁਰੇ ਆਉਂਦੇ ਸੀ ਕੰਮ ਹੈਂ।
ਹੂੰ। ਹੂੰ।
ਤੇ ਮੈਂ ਕਹਿੰਦਾ ਚਲੋ ਅਸੀਂ ਅੰਮ੍ਰਿਤਸਰ ਨੂੰ ਭਰ ਲਈ ਭਰਾਵਾ, ਅਸੀਂ ਤਾਂ ਰਾਤ ਨੂੰ ਬਾਰਾਂ ਸਾਢੇ ਬਾਰਾਂ ਪੌਣੇ ਇੱਕ ਵਜੇ ਆਏ।
ਹੂੰ। ਹੂੰ।
ਮੈਂ ਕਿਹਾ ਜਾਣਾ ਘਰੇ ਕਿ ਇੱਥੇ ਹੀ ਬਹਿ ਕੇ? ਮੈਂ ਕਿਹਾ ਤੋਰੀ ਪੈਣਾ। ਮੈਂ ਕਿਹਾ ਸੱਤ ਵਜੇ ਫੇਰ ਆਪਾਂ।
ਹਾਂ।
ਨਹੀਂ ਨਹੀਂ ਅਜੇ ਬਹੁਤ ਟਾਈਮ, ਮੈਂ ਕਹਿੰਦਾ ਪੰਜ ਛੇ ਘੰਟੇ ਚਲੋ।
ਹਾਂ।
ਮੈਂ ਕਿਹਾ ਭਾਈ ਅਲਾਰਮ ਲਾ ਲਓ ਘੱਟ ਤੋਂ ਘੱਟ ਪੰਜ ਵਜੇ ਦਾ, ਸਾਰੇ ਲਾਓ ਆਪੋ ਆਪਣੇ ਫੋਨਾਂ ਤੇ ਹਨਾ, ਰਾਤ ਹੀ ਪਵੇ।
ਹਾਂ।
ਮੈਂ ਕਿਹਾ ਫੇਰ ਉੱਠਿਆ ਜਾਣਾ, ਐ ਨਹੀਂ ਉੱਠਿਆ ਜਾਣਾ।
ਹਾਂ। ਹਾਂ।
ਤੇ ਉਹ ਕਹਿੰਦਾ ਵੀ ਠੀਕ ਆ, ਗੱਲ ਹੀ ਕੋਈ ਨਹੀਂ। ਉਹ ਇੱਕ ਗੋਲ ਜਿਹਾ ਟਾਈਮ ਪੀਸ ਹੁੰਦੇ ਸੀਗੇ ਆਪਣੇ ਕੋਲੇ, ਉਹ ਬਾਹਲਾ ਸ਼ਿਕਾਰ ਪਾਉਂਦਾ ਹੁੰਦਾ ਹਨਾ, ਬੱਸਾਂ ਵਾਲੇ ਆਮ ਹੀ ਲਾਉਂਦੇ, ਤੈਨੂੰ ਪਤਾ ਵੀ ਉੱਠਿਆ ਨਾ ਜਾਵੇ।
ਅੱਛਾ। ਆਹੋ, ਹੁੰਦੇ ਸੀ, ਹਾਂ। ਤਿੰਨ ਲੱਤਾਂ ਜਿਹੀ ਵਾਲੇ।
ਹਾਂ, ਉਹ ਐਂ ਚੱਲ ਪੈਂਦਾ ਸੀ।
<laughs>
ਮੈਂ ਕਿਹਾ ਇਹਨੂੰ ਲਾਓ ਮੇਰੇ ਕੰਨ ਕੋਲੇ।
ਹਾਂ।
ਬਾਬਾ ਇੱਕ ਦਿਨ ਸੁੱਤੇ ਪਏ ਰਹਿ ਗਏ ਸੀ ਅਸੀਂ।
ਅੱਛਾ।
ਹਾਂ, ਦੀਵਾਲੀ ਵਾਲਾ ਦਿਨ ਸੀ, ਦੀਵਾਲੀ ਨਾ ਦੀਵਾਲੀ ਨੂੰ ਦੂਜੇ ਤੀਜੇ ਦਿਨ ਦੀ ਗੱਲ ਆ, ਸੁੱਤੇ ਪਏ ਹੀ ਰਹਿ ਗਏ ਸੀ।
ਤੇ ਫਿਰ ਬੱਸ ਗਈ ਨਹੀਂ?
ਬੰਦੇ ਜਾਣੀ ਕਿੱਥੇ ਸੀਗੀ।
ਅੱਛਾ ਅੱਛਾ।
ਮੈਂ ਤੈਨੂੰ ਦੱਸਦਾ, ਅਸੀਂ ਆ ਗਏ ਤੇ ਪੈਸੇ ਗਿਣਨ ਲੱਗ ਗਏ।
ਹਾਂ। ਹੂੰ।
ਮੈਂ ਆ ਕੇ ਆਏ ਇੰਜ ਕਰਕੇ, ਮੈਂ ਕਿਹਾ ਹਜ਼ਾਰ ਰੁਪਇਆ ਮੇਰਾ ਪਾਸੇ ਕਰਦੀ ਓਏ।
ਹਾਂ।
ਮੈਂ ਇਸ ਤਰ੍ਹਾਂ ਝਾਕਿਆ, ਹਾਂ ਉਹ ਕਹਿੰਦਾ ਬਾਈ ਦਾ ਹਜ਼ਾਰ ਕਰਦੀ।
ਹਾਂ।
ਇਸ ਤਰ੍ਹਾਂ ਕਿ ਯਾਰ ਇਹੀ ਨੀ ਲੋਟ ਆਉਂਦੇ, ਹੁਣ ਨੱਬੇ ਨੂੰ ਮੂੰਹ ਮਾਰੂਗਾ, ਇਹ ਤਾਂ ਨੱਟ ਜਾਇਆ ਕਰੂ, ਨੀਂਦਰਾ ਮੈਂ ਮਰਨਾ।
ਅੱਛਾ। ਹਾਂ।
ਮੈਂ ਕਿਹਾ ਮੈਂ ਤਾਂ ਹੁਣ ਐਂ ਸੋਚ ਰਿਹਾ ਵੀ ਬਾਹਰਲੇ ਮੁਲਕ ਚ ਆਏ ਵੀ ਹੈ ਵੀ ਆਪਾਂ ਸੌਣਾ ਨਹੀਂ।
ਹਾਂ। ਹਾਂ।
ਦੇਖ ਕੁਦਰਤ ਦਾ ਕਰਿਸ਼ਮਾ ਬਾਈ, ਜਿਹਨੂੰ ਉਹਨੇ ਦੇਣਾ ਹੈ,
ਹਾਂ।
ਘਰੇ ਬੈਠੇ ਨੂੰ ਦੇਣਾ।
ਬਿਲਕੁਲ ਸਹੀ।
ਉਹਨੇ ਬਹਾਨਾ ਹੀ ਐਸਾ ਬਣਾਉਣਾ ਜਿਹਨੂੰ ਉਹਨੇ ਨਹੀਂ ਦੇਣਾ।
ਹੂੰ। ਹੂੰ।
ਤੁਸੀਂ ਚਾਹੇ ਚੰਦ ਤੇ ਜਾ ਕੇ ਆ ਜਾਓ, ਨਹੀਂ ਦੇਣਾ।
ਹੂੰ। ਹੂੰ।
ਮੇਰਾ ਭਰਾ ਬਾਹਰ ਉੱਠ ਗਿਆ, ਮੇਰਾ ਪਿਓ ਤਾਨੇ ਮਾਰੇ ਮੈਨੂੰ, ਕਹਿੰਦਾ ਸਾਲਾ ਨਲਾਇਕ, ਲੜਾਈ ਦਾ ਘਰ, ਇਹਦੇ ਧੱਕੇ ਖਾਂਦਾ ਫਿਰਦਾ, ਉਹਦੇ ਵੱਲ ਵੇਖ ਲਾ, ਬਾਹਰਲੇ ਮੁਲਕ 'ਚ ਗਿਆ।
ਅੱਛਾ। ਹੂੰ। ਹੂੰ। ਅੱਛਾ। ਹਾਂ। ਹਾਂ।
ਉਦੋਂ ਨੂੰ ਮੈਨੂੰ ਉਹ ਮਿਲ ਗਈ ਕਰਮਾਂ ਵਾਲੀ।
ਹਾਂ।
ਮੈਂ ਕਿਹਾ ਬਾਪੂ ਤਨਖਾਹ ਕਿੰਨੀ ਆ ਉਹਦੀ ਉੱਥੇ? ਹਜੇ ਤਾਂ ਪੈਂਤੀ ਸੌ ਆਈ ਨਹੀਂ ਕਹਿੰਦਾ ਕਹਿੰਦਾ।
ਹਾਂ।
ਮੈਂ ਕਹਿੰਦਾ ਸੱਠ ਹਜ਼ਾਰ ਆ।
ਹਾਂ।
ਹੈਂ, ਮੈਂ ਮਹੀਨਾ ਲਾਊਂ ਉਹ ਸਾਲ ਲਾਊ।
ਹਾਂ।
ਮੈਂ ਕਿਹਾ ਬਰਾਬਰ ਆ ਸੀ।
ਹਾਂ।
ਤੇ ਉਹ ਮੈਨੂੰ ਫੋਨ ਲਾਇਆ ਕਰੇ, ਮੈਂ ਕਿਹਾ ਇੱਧਰੋਂ ਨਾ ਲਾਇਆ ਕਰ, ਮੈਂ ਕਿਹਾ ਮੈਂ ਤੇਰਾ ਪੈਂਤੀ ਸੌ ਲੱਗ ਜੂ, ਮੈਂ ਕਿਹਾ ਜਿਹੜਾ ਹੈਗਾ ਦੋ ਫੋਨਾਂ ਤੇ, ਮੈਂ ਕਿਹਾ ਮੈਂ ਲਾ ਲਿਆ ਕਰੂੰ, ਸਾਡੇ ਕੋਲੇ ਵਾਧੂ ਆ।
ਅੱਛਾ।
ਮੈਂ ਤੁਹਾਡੇ ਕੋਲ ਕਿੱਥੋਂ ਆਖੋ?
ਹਾਂ।
ਮੈਂ ਕਿਹਾ ਅਸੀਂ ਵੀਰੇ ਜਿਹੜਾ ਸਪੈਸ਼ਲ ਲਾਉਂਦੇ ਨਾ ਗੇੜਾ ਰਾਤ ਵਾਲਾ, ਉਹ ਹਜ਼ਾਰ ਰੁਪਇਆ ਤੇਰੇ ਤੇ ਕੁਰਬਾਨ, ਜਿਹੜਾ ਡੇਲੀ ਵਾਲਾ ਉਹ ਬਾਪੂ ਨੂੰ ਦੇ ਦਈਦਾ, ਤੀਹ ਹਜ਼ਾਰ ਫੇਰ ਵੀ ਯਾਰਾਂ ਦੇ ਕੋਲੇ ਰਹਿੰਦਾ।
ਅੱਛਾ। ਹਾਂ।
ਮੈਂ ਕਿਹਾ ਸਾਡੇ ਲੋਕਾਂ ਨੂੰ ਸਮਝ ਨਾ ਆਵੇ, ਬਾਪੂ ਮੇਰਾ ਦੁਪਹਿਰੇ ਰੋਟੀ ਫੜਾਉਣ ਆਇਆ ਕਰੇ ਦੂਰ, ਮਿੰਨੀ ਆਉਂਦੀ ਹੁੰਦੀ ਸੀ ਆਪਣੇ ਪਿੰਡ ਵਿੱਚ ਦੀ ਨਿਹਾਲ ਸਿੰਘ ਵਾਲੇ ਤੋਂ, ਉਹ ਮਿੰਨੀ ਤੇ ਚੜ੍ਹ ਕੇ ਤੇ ਟੱਬਾ ਫੜਾਉਣ ਆਇਆ ਕਰੀ।
ਹੂੰ। ਅੱਛਾ। ਅੱਛਾ। ਹੂੰ। ਅੱਛਾ।
ਮਿੰਨੀ ਵਾਲੇ ਕਹਿੰਦੇ ਯਾਰ ਬਾਪੂ ਯਾਰ ਅਸੀਂ ਫੜਾ ਦਿਆ ਕਰਾਂਗੇ, ਤੂੰ ਕਾਹਤੋਂ ਤੰਗ ਹੁੰਨਾ?
ਹਾਂ।
ਚੱਲ ਕੋਈ ਨਾ, ਬੈਠਾ ਜਾਂਦਾ ਬੈਠਾ ਉਹਨਾਂ ਝੂਟਾ ਲੈ ਲੈਂਦਾ।
ਹੂੰ। ਹਾਂ।
ਉਹ ਕਹਿੰਦਾ ਸਾਨੂੰ ਤਾਂ ਕੋਈ ਨਹੀਂ ਵੀ ਬੰਦਸ਼ ਜੀ ਆ ਤੈਨੂੰ ਬਾਪੂ, ਤੇ ਟਿਫਨ ਦਾ ਕੰਮ ਤਾਂ ਡੇਲੀ ਦਾ ਹੁੰਦਾ ਯਾਰ, ਤੇ ਅਸੀਂ ਜਾ ਕੇ ਸਵਾਰੀਆਂ ਉਹਨੂੰ ਹੀ ਦੇਣੀਆਂ, ਤੇ ਅਸੀਂ ਜਦੋਂ ਸਵਾਰੀਆਂ ਲਾਵਾਂਗੇ ਉੱਥੇ ਉਹਨੂੰ ਟਿਫਨ ਫੜਾ ਦਿਆਂਗੇ, ਦੂਜਾ ਫੜ ਕੇ ਗੱਡੀ 'ਚ ਰੱਖ ਲਾਂਗੇ, ਜਦੋਂ ਇੱਧਰ ਨੂੰ ਆਵਾਂਗੇ ਤੇ ਇੱਥੋਂ ਫੜ ਲਿਓ, ਜਾਂ ਹਾਰਨ ਮਾਰ ਕੇ ਜਾਂ ਇੱਥੇ ਮੋੜ ਤੇ ਫੜਾ ਜਾਏਂਗੇ ਇਹਨੂੰ।
ਹਾਂ। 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 ਹਾਂ।
ਹੁਣ ਬਾਪੂ ਕਿੱਥੋਂ ਮੰਨਦਾ ਬਈ?
ਹੂੰ।
ਉਹ ਭਰਾਵਾ ਮੈਨੂੰ ਕਨੈਕਟਰ ਕਹਿੰਦਾ ਯਾਰ ਬਾਪੂ ਮੰਨਦਾ ਨਹੀਂ, ਕਹਿੰਦਾ ਮੈਂ ਕਿਹਾ ਟਿਫਨ ਫੜਾ ਦਿਆ ਕਰ, ਕਹਿੰਦਾ ਬਾਪੂ ਬੜਾ ਪਿਆਰ ਕਰਦਾ। ਕਿਹਨੂੰ? ਮੈਂ ਕਹਿੰਦਾ ਤੈਨੂੰ ਸੁਆਹ ਕਰਦਾ। ਮੈਂ ਕਿਹਾ ਕਹਿੰਦਾ ਕਿਉਂ?
<laughs> ਹੂੰ।
ਮੈਂ ਕਿਹਾ ਤੈਨੂੰ ਕੀ ਲੱਗਦਾ? ਕਹਿੰਦਾ ਨਹੀਂ ਯਾਰ, ਕਹਿੰਦਾ ਰੋਟੀ ਆਪ ਫੜਾ ਕੇ ਆਵਾਂਗੇ, ਰੋਟੀ ਦਾ ਕੰਮ ਹੈ ਕਿ ਰੋਟੀ ਦੀ ਖਾਤਰ ਹੀ ਫਿਰਦਾ।
ਅੱਛਾ। ਹੂੰ।
ਮੈਂ ਕਿਹਾ ਐਂ ਕਰ, ਮੈਂ ਕਿਹਾ ਤਿੰਨ ਚਾਰ ਦਿਨ ਮੈਂ ਪੈਸੇ ਕੱਢ ਲੈਣਾ ਡੱਬੇ ਚੋਂ, ਤੇ ਬਾਪੂ ਨੇ ਰੋਟੀਆਂ ਵੀ ਬੰਦ ਕਰ ਦੇਣੀਆਂ ਘਰੋਂ, ਯਾਰ ਨਾ ਦੇਖਾ ਉਹਨੂੰ ਕੋਈ ਨਾ ਭੇਜੋ ਉਹਨੂੰ।
ਹੂੰ। ਹੂੰ। ਹਾਂ।
ਮੈਂ ਕਿਹਾ ਜੇ ਹਜ਼ਾਰ ਰੁਪਈਆ ਹੁੰਦਾ ਉਹ ਤਾਂ ਆਉਂਦਾ ਵੀ ਤੁਸੀਂ ਨਾ ਕੱਢ ਲਓ।
ਅੱਛਾ।
ਮੈਂ ਕਿਹਾ ਉਹਨੂੰ ਆਏ ਨਹੀਂ ਪਤਾ ਵੀ ਉਹ ਇਹਨਾਂ ਦੀ ਸਿੱਧਾ ਜੇਬ 'ਚ ਪਾ ਦੂਗਾ, ਉਹ ਟਿੱਪਣ ਤੇ ਹਜ਼ਾਰ ਰੁਪਈਆ ਫੜਾ ਦੇਣਗੇ ਤੈਨੂੰ, ਹਨਾ।
<laughs> ਹਾਂ। ਹਾਂ।
ਮੈਂ ਉਹ ਦਿਮਾਗ 'ਚ ਹੈ ਨਹੀਂ ਉਹਦੇ।
ਹਾਂ।
ਚੱਲ ਮੈਂ ਕਿਹਾ ਮੇਰੇ ਨੇ ਮੇਰੀ ਇੱਜ਼ਤ ਜੀ ਬਣੀ ਆ ਵੀ ਇਹਦਾ ਬਾਪੂ ਮਗਰ ਮਗਰ ਹੀ ਰਹਿੰਦਾ, ਤੇ ਬਾਪੂ ਦਾ ਭਰਾਵਾ ਹਜ਼ਾਰ ਮਾਰਾ ਆਉਂਦਾ, ਮੈਂ ਕਿਹਾ ਵੀਰਾ ਮਾਰਾ ਨਹੀਂ ਆਉਂਦਾ।
ਹਾਂ। ਹਾਂ।
ਉਹਦਾ ਗਾਂਧੀ ਨਾਲ ਬਹੁਤੀ ਦੋਸਤੀ ਆ ਉਹਦੀ, ਮੇਰੇ ਨਾਲ ਨਹੀਂ ਹੈਗੀ ਹੈਂ।
ਸਹੀ ਗੱਲ ਹੈ। ਹੂੰ।
ਪਰ ਬਈ ਸਮਾਂ ਬਦਲਦਾ ਗਿਆ, ਸਮਾਂ ਬਦਲਦਾ ਗਿਆ, ਸਮੇਂ ਨੇ ਕਰਵਟ ਖਾਧੀ ਪੂਰੀ, ਸਾਡਾ ਫਰਕ ਪੈ ਗਿਆ ਮੇਰਾ ਤੇ ਮਾਲਕ ਦਾ।
ਹੂੰ। ਹੂੰ। ਅੱਛਾ। ਹੂੰ।
ਹਜੇ ਬੱਸ ਨਾ ਉਧਰ ਸੀ ਨਾ ਉਧਰ ਸੀ, ਵੱਡਾ ਮਾਲਕ ਆ ਗਿਆ, ਸਾਡਾ ਕੋਈ ਕਿਸੇ ਗੱਲੋਂ ਫਰਕ ਪੈ ਗਿਆ, ਡਿਸਪਿਊਟ ਪੈ ਗਿਆ।
ਹੂੰ। ਅੱਛਾ।
ਮੈਨੂੰ ਕਨੈਕਟਰ ਨੇ ਕਿਹਾ, ਕਹਿੰਦਾ ਕਿ ਐਂ ਬੋਲਦਾ ਸੀ ਤੇਰੇ ਬਾਰੇ ਬਾਈ, ਐਂ ਕਹਿੰਦਾ ਸੀ, ਐਂ ਕਹਿੰਦਾ ਸੀ, ਐਂ ਕਰਦਾ ਸੀ, ਫਲਾਨਾ ਕਰਦਾ, ਹਨਾ।
ਅੱਛਾ।
ਮੈਂ ਕਿਹਾ ਯਾਰ ਆਪਾਂ ਕੀ ਲੜਨਾ, ਬਹੁਤ ਟਾਈਮ ਹੋ ਗਿਆ, ਅਗਲੇ ਦੀ ਮਰਜ਼ੀ ਹੈ, ਹਨਾ।
ਹਾਂ।
ਮੈਂ ਕਿਹਾ ਨਾਲੇ ਹੁਣ ਯਾਰ ਨੀਂਦ ਨਹੀਂ ਪੂਰੀ ਹੁੰਦੀ।
ਹਾਂ।
ਮੈਂ ਕਿਹਾ ਯਾਰ ਆਪਾਂ ਕੱਲ੍ਹ ਨੂੰ, ਮੈਂ ਕਿਹਾ ਉਹਨੂੰ ਕਹਿ ਦਿਆ ਉਹਦਾ ਡਰਾਈਵਰ ਲਿਆਵੇ ਬਾਈ, ਮੇਰਾ ਅੱਜ ਲਾਸਟ ਹੈ।
ਹਾਂ। ਹਾਂ।
ਤੇ ਉਹ ਕਹਿੰਦਾ ਠੀਕ ਆ ਬਾਈ, ਢਾਬੇ ਤੇ ਖੜੀ ਸੀ ਚਾਹ ਪੀਣ, ਬਸ ਆਪਾਂ ਉਤਰੇ ਹੀ ਨਹੀਂ।
ਅੱਛਾ।
ਤੇ ਚਲੋ ਗਾਂਹ ਪੀ ਲਾਂਗੇ, ਕੋਈ ਨਹੀਂ, ਫੇਰ ਖੜੂਗੀ ਗਾਂਹ, ਬੀਕਾਨੇਰ ਚੱਲੂਗੀ।
ਹਾਂ।
ਤੇ ਬਈ ਮੈਂ ਨਾ ਜੋ ਜਵਾਬ ਦੇਤਾ, ਉੱਥੋਂ ਹੀ ਉਹਨੇ ਸਾਲੇ ਨੇ ਐਸਟੀਡੀ ਤੋਂ ਫੋਨ ਲਾਤਾ।
ਹਾਂ।
ਹੁਣ ਡੇਢ ਪੌਣੇ ਦੋ ਘੰਟੇ ਤਾਂ ਮੌਕੇ ਖੜਦੇ ਸੀ।
ਹਾਂ।
ਉਹ ਕਹਿੰਦਾ ਡਰਾਈਵਰ ਦਾ ਪ੍ਰਬੰਧ ਕਰ ਲਓ ਵੀ ਤਾਰੀ ਨੇ ਜਵਾਬ ਦੇਤਾ ਕੱਲ੍ਹ ਨੂੰ।
ਅੱਛਾ।
ਉਹਨੇ ਆਪਦੇ ਬਾਪੂ ਨੂੰ ਦੱਸਿਆ, ਉਹਦਾ ਬਾਪੂ ਕਹਿੰਦਾ ਨਾ ਯਾਰ ਆਪਾਂ ਮਾਰੇ ਜਾਵਾਂਗੇ, ਗੱਡੀ ਕੱਢ, ਕਹਿੰਦਾ ਮੋਗੇ ਨੂੰ ਕੱਢੋ ਗੱਡੀ।
ਹੂੰ। ਹੂੰ।
ਉਹਨਾਂ ਨੇ ਬਾਈ ਗੱਡੀ ਕੱਢੀ, ਨਾਲ ਹੀ ਉਹਨਾਂ ਦੇ ਆਪਦੇ ਰਿਸ਼ਤੇਦਾਰ ਸੀਗੇ ਰਾਮੇ ਵਾਲੇ, ਹਨਾ, ਮਾਸਟਰ ਜੀ ਹੁਣੀ ਸਾਰੇ ਆ ਗਏ ਅੱਡੇ 'ਚ।
ਹਾਂ। ਅੱਛਾ।
ਗੱਡੀ ਕੋਲੇ ਲਿਆ ਕੇ ਲਾਤੀ ਬੱਸ, ਮੈਂ ਵਿੱਚ ਬੈਠਾ ਸੀ, ਮੈਂ ਬੁਲਾਇਆ ਹੀ ਨਹੀਂ ਬਾਈ, ਨਾ ਸਤਿ ਸ੍ਰੀ ਅਕਾਲ ਨਾਲ ਲੈਣਾ ਕੀ ਹੈ। ਮੈਂ ਕਿਹਾ ਅੱਜ ਦਾ ਦੇਣਾ ਯਾਰ, ਤੂੰ ਮਾਲਕ ਨਹੀਂ ਸੀ, ਤੇਰੇ ਡਰਾਈਵਰ ਨਹੀਂ।
ਅੱਛਾ।
ਮੈਂ ਕਿਹਾ ਕੱਲ੍ਹ ਨੂੰ ਸਾਡੇ ਡੇਢਾ ਝਾਕੀਆਂ ਥਾਪੜਾ ਪਲੇਟ ਹੋਊ।
ਹਾਂ।
ਮੈਂ ਕਿਹਾ ਸਾਡੇ ਨਾਲ ਲਿਹਾਜ਼ ਥੋੜ੍ਹੀ ਕੋਈ ਹੁੰਦੀ ਆ ਸਾਡੇ ਕੋਲੇ, ਠੀਕ ਆ ਨਾ, ਮਾਲਕ ਆ ਜਿੱਦੇ ਮਾਲਕ ਆ, ਜਿੱਦੇ ਹਟ ਗਿਆ, ਮੈਂ ਕਿਹਾ ਉਹਦੇ ਮੈਂ ਕਿਹਾ ਗੋਡਿਆਂ ਥੱਲੇ ਆ।
<laughs> ਹੂੰ।
ਤੇ ਉਹਦਾ ਡੈਡੀ ਕਹਿੰਦਾ ਵੀ ਕੀ ਹੋ ਗਿਆ? ਮੈਂ ਕਿਹਾ ਉਹਨੂੰ ਪੁੱਛ ਲਾ ਆਪਦੇ ਮੁੰਡੇ ਨੂੰ ਕੀ ਹੋ ਗਿਆ, ਹੋਣਾ ਕੀ ਆ।
ਹੂੰ।
ਮੈਂ ਕਿਹਾ ਆਫਰ ਗਿਆ ਇਹ, ਇਹਨੂੰ ਆ ਬੱਸ ਨਹੀਂ ਚੰਗੀ ਲੱਗਦੀ ਜਿਹੜੀ ਨਵੀਂ ਹੈ, ਇਹਨੇ ਭਰਾਉਣੀ ਹੈ।
ਹਾਂ। ਹਾਂ। ਹੂੰ।
ਕਹਿੰਦਾ ਨਾ ਯਾਰ ਇਹ ਕੰਮ ਨਾ ਕਰੀ। ਮੈਂ ਕਿਹਾ ਮੈਂ ਥੋੜੀ ਕਰਨਾ, ਇਹਨੇ ਮੈਨੂੰ ਲਾਉਣਾ, ਦੂਜਾ ਚੜਾਉਣਾ ਹੈ, ਜਿਹੜਾ ਚੜਨ ਵਾਲਾ ਮੈਂ ਕਿਹਾ ਉਹਨੂੰ ਗੱਡੀ ਆਉਂਦੀ ਨਹੀਂ, ਮੈਨੂੰ ਇਹ ਵੀ ਪਤਾ ਹੈ, ਠੀਕ ਹੈ, ਬਣਦਾ ਵੇਖੀ ਕੀ ਹੈ।
ਹੂੰ। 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 ਹੂੰ।
ਮੈਂ ਕਿਹਾ ਉਹ ਕਹਿੰਦਾ ਨਹੀਂ ਯਾਰ ਇਹ ਤੋਂ ਗਲਤੀ ਆ, ਦੱਸ ਦੇ ਕੋਈ।
ਹੂੰ।
ਮੈਂ ਕਿਹਾ ਤੂੰ ਆਹ ਗੱਲ ਕਹੀ ਆ। ਇਹ ਕਹਿੰਦਾ ਕਿਹਦੇ ਕੋਲੇ ਕਹੀ ਆ ਦੱਸ।
ਹਾਂ।
ਮੈਂ ਕਿਹਾ ਵੀ ਬੈਠਾ ਕਨੈਕਟਰ। ਉਹ ਕਹਿੰਦਾ ਦੱਸ ਓਏ, ਸਹੁੰ ਖਾ ਕੇ ਦੱਸ।
ਹਾਂ।
ਕਹਿੰਦਾ ਮੈਂ ਤਾਰੀ ਵਾਲੇ ਤੇਰੇ ਕੋਲ ਕੋਈ ਗੱਲ ਵੀ ਕਰੀ ਆ ਯਾਰ, ਕਿਉਂਕਿ ਉਹ ਆਪ ਦੀ ਮੀਟਿੰਗ ਕਰਦੇ ਸੀ ਕਨੈਕਟਰ ਉਹ ਡਰਾਈਵਰ ਵੀ ਇਹਨੂੰ ਆਪਾਂ ਕੱਢ ਗਏ ਯਾਰ, ਪੈਸੇ ਬਾਹਲੇ ਲੈਂਦਾ, ਮਾਲਕ ਤਾਂ ਇਹ ਹੈ।
ਅੱਛਾ। ਹਾਂ। ਹਾਂ। ਹੂੰ।
ਜੇ ਉਹ ਰਾਹ ਚੈੱਕਰ ਖੜੇ ਆ ਚੈਕਿੰਗ ਕਰਨ ਨੂੰ ਕਈ ਵਾਰੀ ਆ ਜਾਂਦੇ ਸੀ ਮੂਹਰੇ, ਮੇਰੇ ਕੋਲ ਟਾਈਮ ਘੱਟ ਆ, ਮੈਂ ਉਹਨਾਂ ਨੂੰ ਹੱਥ ਮਾਰਦਾ ਵੀ ਨਹੀਂ ਅੱਜ ਨਹੀਂ ਰੁਕਣੀ,
ਹੂੰ। ਹੂੰ।
ਠੀਕ ਹੈ। ਤੇ ਉਹ ਮੁੜ ਜਾਂਦੇ ਸੀ, ਉਹਨਾਂ ਨੂੰ ਪਤਾ ਹੀ ਰੋਕੀ ਨਹੀਂ ਉਹਨੇ ਯਾਰ, ਕਹਿੰਦੇ ਵੀ ਨਹੀਂ ਸੀ ਵੀ ਰੋਕੀ ਕਾਹਤੋਂ ਨਹੀਂ, ਉਹਨਾਂ ਨੂੰ ਪਤਾ ਕਹਿ ਤਾਂ ਸਾਲਾ ਲੜ ਪਊ, ਤਾਂ ਰਹਿਣ ਦਿਓ ਕੋਈ ਨਾ।
ਅੱਛਾ। ਹਾਂ।
ਉਹ ਮੈਨੂੰ ਕਹਿ ਦੇਣਾ ਉਹਨੇ ਸਾਨੂੰ ਪਹਿਲਾਂ ਦੱਸ ਦਿਆ ਕਰਨਾ ਫਿਰ ਇੱਕ ਦਿਨ ਵੀ ਕਿੱਥੇ ਖੜਿਆ ਕਰਕੇ, ਕਿਹੜਾ ਮਾੜਾ ਮੋਟਾ ਚੈੱਕ ਕਰਕੇ ਡਰਦਾ ਰਹਿੰਦਾ ਕਨੈਕਟਰ।
ਹਾਂ।
ਉਹ ਮੈਂ ਕਿਹਾ ਮੈਨੂੰ ਪਤਾ ਜੇ ਕੁੰਡੀ ਲਾਊ ਮੈਂ ਆਪੇ ਫੜ ਲੂੰ ਯਾਰ। ਤੇ ਚਲੋ ਸਾਡਾ ਸਮਝੌਤਾ ਹੋ ਗਿਆ ਨੇ ਕਨੈਕਟਰ ਭਜਾਤਾ।
ਅੱਛਾ।
ਕਹਿੰਦਾ ਚੱਲ ਟਿਕਟਾਂ ਮੈਂ ਕੱਟ ਲੂੰਗਾ, ਕਹਿੰਦਾ ਇੰਨੇ ਤਾਂ ਮੈਨੂੰ ਆਉਂਦੀਆਂ, ਕਹਿੰਦਾ ਆਪਾਂ ਹੀ ਚੱਲਦੇ ਹਾਂ ਗੇੜਾ ਲਾਉਣ ਦੋਨੇ।
ਹੂੰ।
ਮੈਂ ਕਿਹਾ ਚੱਲ।
ਹੂੰ।
ਮੈਨੂੰ ਕਹਿੰਦਾ ਯਾਰ ਹੁਣ ਨਹੀਂ ਇਹੋ ਜਿਹਾ ਬੰਦਾ ਰੱਖਣਾ, ਫਰਕ ਪਾਦਾ ਯਾਰ ਆਪਣੇ 'ਚ।
ਹੂੰ।
ਮੈਂ ਕਿਹਾ ਚੱਲ ਨਵਾਂ ਰੱਖ ਲਿਆ ਸੀ ਬਾਈ, ਮਹਿੰਦਰ ਰੱਖ ਲਿਆ ਬਿਲਾਸਪੁਰ ਵਾਲਾ।
ਹੂੰ। ਹੂੰ।
ਹੁਣ ਮਹਿੰਦਰ ਵਿਚਾਰਾ ਕਿਤੇ ਹੁਣ ਆਇਆ ਨਹੀਂ ਸੀ ਅੰਮ੍ਰਿਤਸਰ ਰੂਟ ਤੇ ਹਨਾ।
ਹਾਂ।
ਮਹਿੰਦਰ ਮੇਰੇ ਨਾਲ ਇੱਕ ਵਾਰੀ ਸ਼ਰਤ ਲਾ ਕੇ ਸਾਲੇ ਚੜ ਗਏ ਇਹ ਜਗਰਾਉਂ ਤੋਂ, ਕਹਿੰਦੇ ਵੀ ਤਾਰੀ ਦੀ ਚਲਾਈ ਵੇਖਣੀ ਆ।
ਅੱਛਾ। ਹਾਂ।
ਬਈ ਮੈਂ ਬੱਸ ਇੱਕ ਇਸ ਤਰੀਕੇ ਨਾਲ ਚਲਾਉਂਦਾ ਹੁੰਦਾ ਸੀਗਾ ਪੰਜ ਸੱਤ ਕਿਲੋਮੀਟਰ, ਜਿੱਥੇ ਆ ਰੁਕਦੀ ਸੀਗੀ, ਕਿਸੇ ਨੇ ਕਿੱਥੇ ਜਾਣਾ ਕਿੱਥੋਂ ਦੀ ਟਿਕਟ ਲਈ ਹੈ ਕੋਈ ਮਤਲਬ ਨਹੀਂ, ਦੜ ਦੜ ਥੱਲੇ ਉਤਰ ਜਾਂਦੀ ਸਭ।
ਹਾਂ।
ਅਗਲਾ ਕਹਿੰਦਾ ਕਿ ਜਾਨ ਚੜਾ ਲੈ ਇਹਦੇ ਚੋਂ, ਨਿਕਲ ਚੱਲ, ਮਰਨਾ ਜ਼ਰੂਰ ਹੈ।
ਅੱਛਾ।
ਹਾਂ ਉਹ ਕਹਿੰਦਾ ਐ ਹੋਊ ਕਿਵੇਂ, ਮਹਿੰਦਰ ਕਹਿੰਦਾ ਹੋਊ।
ਹਾਂ। ਹਾਂ।
ਮਹਿੰਦਰ ਮੱਦਾ ਕਈ ਜਾਣੇ ਸੀ ਮੇਰੇ ਆੜੀ, ਕੁੱਕੀ ਧਰਮਪ੍ਰੀਤ ਦਾ ਭਰਾ ਵੱਡਾ, ਬਹੁਤ ਸੋਹਣਾ ਗਾਉਂਦਾ ਬਾਈ, ਉਹ ਗਾਉਂਦਾ ਨਹੀਂ ਬਾਈ, ਦਿਲ ਟੁੱਟ ਗਿਆ ਉਹਦਾ।
ਹੂੰ। ਹੂੰ। ਅੱਛਾ। ਹੂੰ। ਹਾਂ। ਹਾਂ। ਹਾਂ।
ਮਤਲਬ ਕਿ ਕੁੱਕੀ ਦੇ ਮੂਹਰੇ ਆਏ ਧਰਮਪ੍ਰੀਤ ਤੇ ਹਰਦੇਵ ਮਾਹੀ ਨੰਗਲ ਹੱਥ ਜੋੜਦੇ ਵੇਖਿਆ ਵੀ ਉਹਨੂੰ ਤਾਰੋ ਯਾਰ, ਸਾਡੀ ਰੋਟੀ 'ਚ ਲੱਤ ਮਾਰੂ, ਇੰਨੀ ਘੈਂਟ ਬਾਜ ਆ ਬੰਦੇ।
ਅੱਛਾ। ਹਾਂ।
ਤੇ ਉਹ ਨਾਲ ਮੈਨੂੰ ਕਹਿੰਦਾ ਵੀ ਤੇਰੇ ਨਾਲ ਕੁੱਕੀ ਨਾਲ ਮੇਰੀ ਵਾੜੀ ਲਿਆ ਜਾ, ਧਰਮਪ੍ਰੀਤ ਕਹਿੰਦਾ ਮੇਰੀ ਜ਼ਿਆਦੇ ਸੀਗੀ।
ਹਾਂ।
ਤੇ ਕਹਿੰਦਾ ਅਸੀਂ ਤਾਂ ਆਏ ਆ ਕੁੱਕੀ, ਕਹਿੰਦਾ ਤਾਰੀ ਵੀ ਨਾਨਕਸਰ ਤੱਕ ਵੀ ਸਵਾਰੀਆਂ ਸਾਰੀਆਂ ਡਰ ਜਾਣਗੀਆਂ।
ਹਾਂ।
ਮੈਂ ਕਿਹਾ ਸਵਾਰੀਆਂ ਤਾਂ ਬਾਹਰ ਨਿਕਲਣ ਤੱਕ ਹੀ ਡਰ ਜਾਣਗੀਆਂ ਜਗਰਾਉਂ ਤੋਂ ਹੀ, ਨਾਨਕਸਰ ਤਾਂ ਬਹੁਤ ਦੂਰ ਹੈ।
ਅੱਛਾ।
ਕਹਿੰਦਾ ਸਾਡੀ ਸ਼ਰਤ ਲੱਗੀ ਆ।
ਹੂੰ।
ਮੈਂ ਕਿਹਾ ਆਜੋ ਫਿਰ ਜੇ ਲੱਗੀ ਆ ਤਾਂ। ਮੈਂ ਕਿਹਾ ਕੁੰਡੀਆਂ ਲਾ ਲਓ ਬਾਹਰ ਨਾ ਡਿੱਗ ਪਿਓ ਬਾਰੀ ਚੋਂ।
ਹਾਂ।
ਬਾਬਾ ਮੈਂ ਚੱਕੀ ਗੱਡੀ ਜਦੋਂ ਗਾਂਹ ਜਾ ਕੇ ਚੱਕ ਕੇ ਤਿੰਨ ਦੀ ਐਂ ਕਰੀ ਜਦੋਂ ਐਂ ਤਿੰਨਾਂ ਵਾਲੀਆਂ ਸਵਾਰੀਆਂ ਦੋ ਵਾਲੀਆਂ ਚ ਵੱਜੀਆਂ, ਦੋ ਵਾਲੀਆਂ ਤਿੰਨਾਂ ਵਾਲੀਆਂ ਚ ਵੱਜੀਆਂ, ਸਮਝ ਨਾ ਆਵੇ ਬਣ ਕੀ ਗਿਆ, ਪਲਟ ਗਈ ਹੋਏ ਪਲਟ ਗਈ ਹੋਏ। ਗੱਡੀ ਤੁਹਾਨੂੰ ਸਿੱਧ ਕੋਈ ਸੀ, ਗੱਡੀ ਪੁਰਾਣੀ ਹੁੰਦੀ ਸੀ, ਮੈਨੂੰ ਹਿਸਾਬ ਬਹੁਤ ਸੀ ਬਾਬਾ ਉਹਦਾ, ਪਟੇ ਸੀ ਨਰਮ ਉਹਦੇ, ਹਾਂ ਲਚਕ ਦਿੰਦੀ ਸੀ ਉਹ।
ਹਾਂ। ਅੱਛਾ। ਪਹਿਲਾਂ ਵਾਲੀ ਜਿਹੜੀ। ਹੂੰ। ਹੂੰ।
ਜਦੋਂ ਮੈਂ ਨਾਨਕਸਰ ਬ੍ਰੇਕ ਮਾਰੀ, ਬੁੜੀਆਂ ਗੜ ਗੜ ਥੱਲੇ। ਉਹ ਕਹਿੰਦਾ ਸੁਣਾ, ਕਹਿੰਦਾ ਉਹ ਖੜ ਗਿਆ। ਮੈਂ ਕਿਹਾ ਆਜੋ ਮਾਤਾ, ਇਹ ਤਾਂ ਸਾਡਾ ਸਟੰਟ ਹੀ ਸੀ।
ਹੂੰ।
ਨਾ ਵੇ ਭਾਈ, ਕਹਿੰਦੀ ਮਰਨਾ ਥੋੜੀ, ਮਸਾਂ ਤਾਂ ਬਚੇ ਆ।
ਹਾਂ। <laughs>
ਉਹ ਮੈਂ ਕਹਿੰਦਾ ਨਹੀਂ ਮਾਤਾ, ਮੈਂ ਕਹਿੰਦਾ ਡਰਾਉਣਾ ਹੀ ਸੀ, ਸਾਡੀ ਸ਼ਰਤ ਲੱਗੀ ਸੀ।
ਹਾਂ। ਹਾਂ।
ਮੈਂ ਕਿਹਾ ਐ ਨਾ ਡਰੋ, ਮੈਂ ਕਿਹਾ ਤੁਸੀਂ ਜੇ ਕਹੋ ਮੈਂ ਮੋਗੇ ਤੇ, ਮੈਂ ਕਿਹਾ ਕਿੰਨੇ ਵਾਰੀ ਟਾਇਰ ਕਿੱਥੋਂ ਕਿੱਥੋਂ ਤੱਕ ਚਕਾਵਾਂ ਦੱਸੋ। ਮੈਂ ਕਿਹਾ ਇੱਕ ਪਾਸੇ ਟਾਇਰ ਹੀ ਨੀ ਲੱਗਣ ਦਿੰਦਾ ਮੈਂ ਥੱਲੇ, ਸਰਕਸ ਵਾਲਾ।
ਹਾਂ।
ਮੈਂ ਕਿਹਾ ਮੈਂ ਆਏ ਨਾ ਸਮਝਿਆ ਕਰੋ, ਕੱਲਾ ਡਰਾਈਵਰ ਨਾ ਸਮਝੋ।
<laughs> ਹਾਂ।
ਕਈ ਵਾਰੀ ਭਾਈ ਇਹ ਬਾਲਟੀ ਸੱਟ ਕੇ ਮਗਰਲੇ ਟਾਇਰ ਉੱਤੋਂ ਦੀ ਟਪਾਏ ਵੇ। ਮੈਂ ਕਿਹਾ ਜੇ ਬਾਲਟੀ ਵਿੰਗੀ ਹੋ ਗਈ ਢਾ ਲਿਓ।
ਹਾਂ।
ਹਾਂ
ਕੱਟ ਮਾਰ ਕੇ ਹੈ।
ਮਾਰ ਕੇ ਕੱਟ ਬਾਈ, ਠੀਕ ਹੈ।
ਹੂੰ।
ਮੈਂ ਰਾਜ ਬੱਬਰ ਨੂੰ ਵੀ ਵਿਖਾਈ ਵੀ ਇਹ ਆਪਦੀ ਕਲਾ ਅੱਡੇ 'ਚ ਮੋਗੇ।
ਅੱਛਾ।
ਕਿਹੜੀ ਫਿਲਮ ਬਣੀ ਸੀ ਆਪਣੇ ਭਲਾ? ਉਹ ਜਿਹੜੇ ਦਿੱਲੀ ਜਾਂਦਾ ਹੁੰਦਾ ਆਪਦੇ ਯਾਰ ਨੂੰ ਮਿਲਣ, ਰਾਜ ਬੱਬਰ, ਪੰਜਾਬੀ ਫਿਲਮ ਨਹੀਂ ਬਣੀ ਸੀ?
ਹਾਂ।
ਬੱਸ ਸਟੈਂਡ 'ਚ ਕੁੜੀ ਥੱਲੇ ਆਉਂਦੀ ਹੁੰਦੀ ਹੈਗੀ, ਗੱਬਰ ਬਚਾਉਂਦਾ ਹੁੰਦਾ, ਠੀਕ ਹੈ, ਰਾਜ ਬੱਬਰ ਰਾਜ ਬੱਬਰ ਬਚਾਉਂਦਾ ਹੁੰਦਾ ਉਹਨੂੰ ਕੁੜੀ ਨੂੰ, ਠੀਕ ਹੈ।
ਉਹ ਤਾਂ ਬਾਹਲੀ ਪੁਰਾਣੀ ਗੱਲ ਬਾਬਾ। ਹਾਂ। ਹਾਂ। ਹਾਂ ਹਾਂ।
ਉਹ ਆਪਣੇ ਮੋਗੇ ਅੱਡੇ 'ਚ ਹੀ ਬਣੀ ਆ ਸਾਰੀ ਲੜਾਈ ਹੁੰਦੀ ਆ, ਕੰਡੇ ਵਰਗੇ ਆ, ਕਿੰਗਰੇ ਹੋਣੀ ਆ ਵਿੱਚ, ਆਪਣੇ ਮੋਗੇ ਦੇ ਹੀ ਮੁੰਡੇ ਆ ਸਾਰੇ।
ਹਾਂ। ਅੱਛਾ।
ਉਹ ਜਿਹੜਾ ਬਿਲੀਅਨ ਚੱਲਿਆ ਮੁੰਡਾ ਲੜਨ ਵਾਲਾ, ਉਹ ਵੀ ਆਪਣੇ ਮੋਗੇ ਦਾ ਹੀ ਸੀਗਾ।
ਹੂੰ।
ਤੇ ਇਹ ਸਾਡੇ ਕੋਲ ਤੇ ਬਹਿ ਜਾਂਦੇ ਕੁਰਸੀਆਂ ਡਾਹ ਕੇ ਬਾਹਰ ਹੀ।
ਹਾਂ।
ਤੇ ਚਲ ਉੱਥੇ ਸ਼ੂਟਿੰਗ ਚੱਲਦੀ ਸੀ ਤੇ ਇਹਨਾਂ ਦਾ ਵੀ ਸਟੰਟਮੈਨ ਹੁੰਦਾ ਨਾ ਬੱਸ ਚਲਾਉਣ ਵਾਲਾ।
ਹੂੰ। ਅੱਛਾ।
ਮੈਂ ਰਾਜ ਬੱਬਰ ਨੂੰ ਕਿਹਾ ਸਟੰਟਮੈਨ ਤੁਹਾਡਾ ਵੀ ਆ, ਸਟੰਟਮੈਨ ਅਸੀਂ ਵੀ ਬਹੁਤ ਭੈੜੇ ਆ।
ਹਾਂ।
ਕਹਿੰਦਾ ਲੈ, ਮੈਂ ਕਿਹਾ ਹਾਂ।
ਹਾਂ।
ਉਹਨਾਂ ਨੇ ਬੱਸ ਉਧਰੋਂ ਲਿਆਉਣੀ ਸੀ ਐਂ ਘੁਮਾ ਕੇ। ਉਹ ਕਹਿੰਦਾ ਵੀ ਇੰਨੀ ਫੁਰਤੀ ਚਾਹੀਦੀ ਹੈ, ਕਈ ਵਾਰ ਮੈਥੋਂ ਨਾ ਕੁੜੀ ਲੈ ਕੇ ਛਾਲ ਵੱਜੇ ਲਤੜ ਦੂ, ਪਰ ਉਹ ਉੱਥੇ ਗੱਡ ਦੂ ਬ੍ਰੇਕਾਂ ਕੱਢ ਦੂ ਛੱਡ।
ਅੱਛਾ। ਹਾਂ। ਹਾਂ। ਹਾਂ।
ਮੈਂ ਕਿਹਾ ਮੈਂ ਉਧਰੋਂ ਮੋੜ ਤੋਂ ਆਉਂਗਾ, ਮੇਰੇ ਟਾਇਰ ਹੀ ਚੱਕੇ ਹੋਣਗੇ ਇੱਕ ਪਾਸੇ ਦੇ।
ਅੱਛਾ।
ਕਹਿੰਦਾ ਨਹੀਂ ਆਏ ਕਿਵੇਂ? ਮੈਂ ਕਿਹਾ ਤੂੰ ਕਰਾ ਕੈਮਰੇ ਪਰ।
ਹਾਂ।
ਮੈਂ ਮੈਂ ਗੱਡੀ ਬਾਹਰ ਲੈ ਗਿਆ ਉਧਰੋਂ ਉਹਦੇ ਉਹ ਕਹਿੰਦਾ ਵੀ ਆਉਣ ਦੇ।
ਹਾਂ। ਹਾਂ।
ਚੱਕਦੀ ਮੈਂ ਉੱਥੋਂ, ਜਦੋਂ ਉੱਥੋਂ ਆਇਆ ਹੁਣ ਮੁੜਨੀ ਤਾਂ ਸੀਗੀ, ਮੋੜੀ ਬੰਦੇ ਜਿਹੀ ਚੱਕੀ ਗਈ ਉਹ।
ਹੂੰ। ਅੱਛਾ।
ਉਹਨੇ ਕਹਿੰਦਾ ਪਲਟਾ ਹੀ ਲਈ ਕੰਜਰ ਦੇ ਨੇ।
ਹਾਂ।
ਪਰ ਮੈਂ ਕਹਿੰਦਾ ਮੈਂ ਦੂਜੇ ਪਾਸੇ ਸੱਟ ਕੇ ਘੁਮਾ ਕੇ ਉੱਥੇ ਹੀ ਫੇਰ ਆ ਲਈ। ਕਹਿੰਦਾ ਯਾਰ ਕਿਆ ਬਾਤ ਹੈ ਯਾਰ, ਐਂ ਕਿਵੇਂ ਚੱਕ ਲੈਂਦੇ ਤੁਸੀਂ?
ਹਾਂ। ਹਾਂ।
ਕਹਿੰਦਾ ਸਾਡੇ ਤਾਂ ਮਾੜੀ ਜੀ ਚੱਕਦਾ ਹੁੰਦਾ ਭੈਣ ਦਾ, ਸਾਡਾ ਤਾਂ ਦਿਲ ਨੂੰ ਕੁਛ ਹੁੰਦਾ ਯਾਰ ਵੀ ਕਿਤੇ ਐਂ ਨਾ ਹੋ ਜੇ ਹਨਾ।
ਹਾਂ। ਹਾਂ।
ਮੈਂ ਕਿਹਾ ਜੀ ਮੈਂ ਤੁਹਾਨੂੰ ਪਤਾ ਹੀ ਨਹੀਂ, ਬਸ ਸਰਕਸ ਚ ਚਲਾਉਣ ਲੱਗਣਾ ਮੈਂ ਹੌਲੀ ਹੌਲੀ, ਮੈਂ ਸਿੱਖਦਾ ਹੈ ਹਨਾ।
ਅੱਛਾ।
ਵੀ ਬੰਦੇ ਨੂੰ ਜੱਜਮੈਂਟ ਲੈਣੀ ਪੈਂਦੀ ਆ, ਤਰੀਕਾ ਆ ਜਾਂਦਾ।
ਤਰੀਕਾ ਆ ਜਾਂਦਾ। ਹੂੰ।